ਸਮਾਜ ਸੇਵਾ ਦੇ ਖੇਤਰ ਦੇ ਵਿੱਚ ਜਾਂ ਕਹਿ ਲਈਏ ਕਿ ਮਨੁੱਖੀ ਜਾਨੀ ਤੇ ਮਾਲੀ ਨੁਕਸਾਨ ਦੇ ਵਿੱਚ ਜੋ ਜੀ ਹਲੂਣ ਕੇ ਉੱਠ ਪੈਂਦੇ ਆ, ਤੁਰ ਪੈਂਦੇ ਆ, ਉਹ ਅਜੀਬ ਸ਼ਖਸੀਅਤ ਸਰਦਾਰ ਐਸ.ਪੀ. ਸਿੰਘ ਓਬਰਾਏ ਅੱਜ ਸਾਡੇ ਨਾਲ ਨੇ ਤੇ ਉਹਨਾਂ ਨਾਲੋਂ ਜਾਣਨਾ ਚਾਹੁੰਦੇ ਆ ਕਿ ਇਹ ਪੰਜਾਬ ਦੇ ਹੜ੍ਹਾਂ ਦੇ ਵਿੱਚ, ਕਿਉਂਕਿ ਉਹਨਾਂ ਦੀ ਪੂਰੀ ਟੀਮ ਇਸ ਵੇਲੇ ਸਿਰ ਤੋੜ ਕੋਸ਼ਿਸ਼ਾਂ ਦੇ ਵਿੱਚ ਹੈ ਤੇ ਪਿਛਲੇ ਕਈ ਦਿਨਾਂ ਤੋਂ ਇਸ ਜਿਹੜੇ ਜਿੱਥੇ ਜਿੱਥੇ ਵੀ ਹੜ੍ਹ ਆਏ ਨੇ, ਉੱਥੇ ਉਹ ਮਸੀਹਾ ਬਣ ਕੇ ਸਾਹਮਣੇ ਆ ਰਹੇ ਹੈ। ਉਹਨਾਂ ਤੋਂ ਜਾਣਕਾਰੀ ਹਾਸਲ ਕਰਦੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਦਾ ਜਿਹੜਾ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਇਸ ਮਿਸ਼ਨ ਦੇ ਵਿੱਚ ਕੁੱਦਿਆ ਹੋਇਆ ਹੈ ਤੇ ਖੁਦ ਉਹ ਉਹਨਾਂ ਦਾ ਕੀ ਟੀਚਾ ਹੈ, ਕਿਸ ਤਰ੍ਹਾਂ ਇਹ ਹੜ੍ਹਾਂ ਤੋਂ ਨਿਜਾਤ ਦਵਾਈ ਜਾ ਸਕੇ ਤੇ ਅੱਜ ਦੇ ਹਾਲਾਤ ਦੇ ਵਿੱਚ ਜਿਹੜੀ ਤੁਰੰਤ ਸਮਾਜ ਸੇਵਾ ਦੀ ਲੋੜ ਹੈ ਅਜਿਹੇ ਹੜ੍ਹ ਪੀੜਤਾਂ ਨੂੰ, ਉਹ ਕਿਸ ਤਰ੍ਹਾਂ ਦੇ ਰਹੇ ਹੈ। ਖੈਰ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ ਦੇ ਇਸ ਮੰਚ ਉੱਤੇ ਸਵਾਗਤ ਹੈ ਜੀ ਤੁਹਾਡਾ।
Thank you.
Doctor ਸਾਹਿਬ, ਜਦੋਂ ਵੀ ਆਪਾਂ ਜ਼ਿਕਰ ਕੀਤਾ ਕਿ ਕਿਤੇ ਵੀ ਮਨੁੱਖੀ ਜਾਂ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਤੁਸੀਂ ਤਤਪਰ ਹੋ ਜਾਂਦੇ ਹੋ, ਬਖਸ਼ਿਸ਼ ਹੈ ਤੁਹਾਡੇ ਉੱਤੇ। ਤੇ ਹੁਣ ਤੁਹਾਡੇ ਆਪਣੇ ਪੰਜਾਬ ਦੇ ਵਿੱਚ ਵੱਡੇ ਪੱਧਰ ਉੱਤੇ ਹੜ੍ਹ ਆਏ ਹੋਏ ਹੈ ਤੇ ਇਹਨਾਂ ਹੜ੍ਹਾਂ ਦੇ ਵਿੱਚ ਤੁਸੀਂ ਕੁੱਦੇ ਵੀ ਹੋਏ ਹੋ। ਤੁਹਾਡਾ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਤੁਹਾਡੀ ਪੂਰੀ ਟੀਮ, ਕਿਵੇਂ ਦੇਖਦੇ ਹੋ ਕਿ ਹੁਣ ਤੱਕ ਤੁਸੀਂ ਕਿੰਨਾ ਕੋਈ ਇਸ ਮਸਲੇ ਦੇ ਉੱਤੇ ਜਿਹੜਾ ਆਪਣਾ ਮਿਸ਼ਨ, ਵਿੱਤੀ ਮਿਸ਼ਨ, ਸਮਾਜਿਕ ਮਿਸ਼ਨ ਲਾ ਚੁੱਕੇ ਹੋ?
ਸਰ ਰਵੀਰ ਸਿੰਘ ਜੀ, ਇੱਦਾਂ ਹੈ, ਹੁਣ ਆਪਾਂ ਸਾਰੇ ਦੇਖ ਰਹੇ ਹਾਂ ਕਿ ਪਿਛਲੇ ਕੁਝ ਹਫ਼ਤਿਆਂ ਤੋਂ, ਬਲਕਿ ਤੇ ਮਹੀਨੇ ਤੋਂ ਉੱਤੇ ਹੋ ਗਿਆ, ਪੰਜਾਬ ਇਸ ਵੇਲੇ ਬੜੀ ਮੁਸ਼ਕਲ ਵਿੱਚੋਂ ਲੰਘ ਰਿਹਾ।
ਜੀ, ਬਿਲਕੁਲ ਜੀ।
ਹਿਮਾਚਲ 'ਚ ਪੂਰੀ ਤਬਾਹੀ ਮਚੀ, ਜਾਨੀ ਨੁਕਸਾਨ ਹੋਇਆ ਮਾਲੀ ਨੁਕਸਾਨ ਬਹੁਤ ਹੋਇਆ, ਸੜਕਾਂ ਟੁੱਟ ਗਈਆਂ, ਲੋਕਾਂ ਦੇ ਘਰ ਗਿਰ ਗਏ, ਕਿਉਂਕਿ ਉੱਥੇ ਬਾਰਿਸ਼ਾਂ ਬਹੁਤ ਹੋਈਆਂ।
ਜੀ,
ਬਾਰਿਸ਼ਾਂ ਤੋਂ ਇਲਾਵਾ ਫਿਰ ਜਿਹੜੇ ਬੱਦਲ ਟਕਰਾਏ, ਬੱਦਲ ਫਟੇ ਔਰ ਇੰਨਾ ਕੁ ਪਾਣੀ ਇਕੱਠਾ ਹੋ ਗਿਆ ਕਿ ਜਿਹਨੇ ਸਾਰਾ ਪਾਣੀ ਆਉਣਾ ਤਾਂ ਮੁੜ ਕੇ ਪੰਜਾਬ 'ਚ ਹੀ ਹੁੰਦਾ। ਸੋ ਮਾਰ ਤੇ ਸਾਨੂੰ ਹੀ ਪੈਂਦੀ ਹੈ ਬਾਅਦ 'ਚ ਵੀ।
ਬਿਲਕੁਲ ਬਿਲਕੁਲ।
ਸੋ ਉੱਥੇ ਵੀ ਹੋਇਆ, ਉਹਨਾਂ ਨਾਲ ਵੀ ਅਸੀਂ ਸਹਿਮਤ ਹਾਂ, ਉਹਨਾਂ ਨਾਲ ਅਸੀਂ ਹਮਦਰਦੀ ਜ਼ਾਹਿਰ ਕਰਦੇ ਹਾਂ, ਕਿਉਂਕਿ ਨੁਕਸਾਨ ਉਹਨਾਂ ਦਾ ਵੀ ਬਹੁਤ ਹੋਇਆ, ਸਪੈਸ਼ਲੀ ਕੁੱਲੂ, ਮਨਾਲੀ ਔਰ ਮੰਡੀ ਦਾ ਬਹੁਤ ਨੁਕਸਾਨ ਹੋਇਆ।
ਹਾਂ ਬਿਲਕੁਲ।
ਤੇ ਸੜਕਾਂ ਸੜਕਾਂ ਬਹਿ ਗਈਆਂ, ਘਰ ਬਹਿ ਗਏ ਸਾਰੇ। ਤੇ ਉਹ ਪਾਣੀ ਜਿਸ ਵੇਲੇ ਇੱਥੇ ਆਇਆ ਤੇ ਇੱਥੇ ਸਾਡਾ ਭਾਖੜਾ ਡੈਮ ਫੁੱਲ ਹੋ ਗਿਆ, ਉਧਰੋਂ ਬਿਆਸ ਡੈਮ ਫੁੱਲ ਹੋ ਗਿਆ, ਪਰੇ ਥੀਨ ਡੈਮ ਫੁੱਲ ਹੋ ਗਿਆ। ਸੋ ਤਿੰਨਾਂ ਡੈਮਾਂ ਨੇ ਉਹ ਪਾਣੀ ਜਿਹੜਾ ਸਾਰਾ ਮੇਨ ਇਹਨਾਂ ਨੇ ਸੰਭਾਲਿਆ ਸਾਰਾ, ਚਾਹੇ ਉਹ ਪਾਣੀ ਜੋਗਿੰਦਰ ਨਗਰ ਤੋਂ ਆ ਰਿਹਾ ਸੀ ਜਾਂ ਜਿੱਥੋਂ ਵੀ ਆ ਰਿਹਾ ਸੀ ਉੱਪਰੋਂ ਪਹਾੜੀਆਂ ਤੋਂ, ਉਹ ਸਾਰਾ ਉੱਥੇ ਆਇਆ। ਤੇ ਹੁਣ ਇਹਨਾਂ ਦੀ ਵੀ ਕੈਪੈਸਿਟੀ ਹੁੰਦੀ ਹੈ, ਜਿਸ ਵੇਲੇ ਪਾਣੀ ਜਿਹੜਾ ਤਲ ਤੋਂ ਉੱਤੇ ਗਿਆ ਤੇ ਉਹ ਰਿਸਕ ਮੁੱਲ ਨਹੀਂ ਲੈ ਸਕਦੇ, ਉਹ ਸਾਨੂੰ ਗੇਟ ਖੋਲ੍ਹਣੇ ਹੀ ਪੈਣੇ ਆ।
ਹਾਂ ਬਿਲਕੁਲ।
ਤੇ ਜਦੋਂ ਗੇਟ ਖੁੱਲ੍ਹੇ ਤੇ ਪਾਣੀ ਇੰਨਾ ਜ਼ਿਆਦਾ ਸੀ ਕਿ ਉਹਨਾਂ ਨੇ ਤਰਥੱਲੀ ਮਚਾ ਦਿੱਤੀ, ਪਿੰਡਾਂ ਦੇ ਪਿੰਡ ਪਾਣੀ 'ਚ ਡੁੱਬਣੇ ਸ਼ੁਰੂ ਹੋ ਗਏ। ਉੱਧਰਲੇ ਬੰਨੇ ਥੋੜ੍ਹੀ ਪ੍ਰੋਬਲਮਸ ਆ ਗਈ ਰਾਵੀ ਵੱਲੋਂ, ਰਾਵੀ ਵੱਲੋਂ ਪਾਣੀ ਬਹੁਤ ਜ਼ਿਆਦਾ ਆ ਗਿਆ ਜਿਹੜਾ ਪਿੱਛੇ ਸੰਭਾਲ ਹੀ ਨਹੀਂ ਸਕੇ ਉਹ। ਤੇ ਹੁਣ 2023 'ਚ ਵੀ ਹੜ੍ਹ ਆਏ ਸੀ ਤੇ ਉਦੋਂ ਜਿਹੜਾ ਸੀ ਸਾਡਾ ਇਵਨ ਰੋਪੜ ਹੋ ਗਿਆ, ਪਟਿਆਲਾ ਸਾਈਡ ਹੋ ਗਿਆ, ਇੱਧਰ ਨਵਾਂ ਸ਼ਹਿਰ, ਗੜ੍ਹਸ਼ੰਕਰ, ਸਾਰਾ ਇਹ ਸਾਰਾ ਏਰੀਆ, ਇੱਥੋਂ ਫਿਰ ਤਰਨ ਤਾਰਨ ਪੱਟੀ ਸਾਈਡ ਹੋ ਗਿਆ, ਇਹ ਸਾਰਾ ਏਰੀਆ ਸਾਡਾ ਕਵਰ ਹੋਇਆ ਸੀ, ਸੁਲਤਾਨਪੁਰ ਲੋਧੀ, ਮੋਗਾ, ਤੇ ਇਹ ਸਾਰਾ ਫਿਰ ਅੱਗੇ ਗਿਆ ਸੀ ਪਾਣੀ। ਐਤਕੀ ਜਿਹੜਾ ਰਾਵੀ ਨੇ ਮਾਰ ਮਾਰੀ ਆ, ਉਹ ਫਿਰ ਗੁਰਦਾਸਪੁਰ ਡਿਸਟ੍ਰਿਕਟ ਬੜਾ ਇਫੈਕਟਿਵ ਹੋਇਆ। ਉੱਧਰੋਂ ਦੀਨਾਨਗਰ, ਪਠਾਨਕੋਟ ਤੋਂ ਲੈ ਕੇ ਡੇਰਾ ਬਾਬਾ ਨਾਨਕ ਆ ਗਿਆ ਜੀ, ਤੇ ਇਹ ਸਾਰਾ ਜਿੰਨਾ ਸੀ, ਇਹ ਸਾਰਾ ਅੰਮ੍ਰਿਤਸਰ ਦਾ ਹੋਇਆ। ਸੋ ਸਾਡੇ ਟਰੱਸਟ ਦੀਆਂ ਟੀਮਾਂ ਸੀ ਸਾਰੀਆਂ, ਅਸੀਂ ਸਾਰੇ ਡਿਸਟ੍ਰਿਕਟ ਜਿਹੜੇ, ਇਹ 10 ਡਿਸਟ੍ਰਿਕਟ ਸੀ ਜਿਹੜੇ ਇਫੈਕਟਿਵ ਹੋਏ, 10 ਡਿਸਟ੍ਰਿਕਟ ਨੂੰ ਪਾਣੀ ਨੇ ਆਪਣੀ ਲਪੇਟ 'ਚ ਲੈ ਲਿਆ। ਚਾਰ ਪੰਜ ਡਿਸਟ੍ਰਿਕਟ ਇਹੋ ਜਿਹੇ ਸੀ ਜਿੱਥੇ ਕਿ ਮਤਲਬ ਕਿ ਇੰਨੀ ਹੜ੍ਹਾਂ ਨੇ ਮਾਰ ਮਾਰੀ ਕਿ ਲੋਕਾਂ ਦੇ ਕੋਠਿਆਂ ਤੱਕ ਪਾਣੀ ਆ ਗਿਆ। ਲੋਕਾਂ ਨੂੰ ਘਰਾਂ ਚੋਂ ਕੱਢਣਾ ਪਿਆ, ਕੱਢ ਕੇ ਬਾਹਰ ਬੰਨਿਆਂ ਤੇ ਲੈ ਕੇ ਆਏ। ਫਿਰ ਰਾਸ਼ਨ ਪਾਣੀ ਸ਼ੁਰੂ ਹੋ ਗਿਆ, ਮੱਛਰਦਾਨੀ ਸ਼ੁਰੂ ਹੋ ਗਈਆਂ, ਤਰਪਾਲਾਂ, ਕਿਉਂਕਿ ਬਾਰਿਸ਼ਾਂ ਵੀ ਨਹੀਂ ਹਟੀਆਂ ਇਹਨਾਂ ਦਿਨਾਂ 'ਚ, ਬਾਰਿਸ਼ਾਂ ਨੇ ਬੜੀ ਤਬਾਹੀ ਮਚਾਈ, ਸੋ ਤਰਪਾਲਾਂ ਸ਼ੁਰੂ ਹੋ ਗਈਆਂ। ਫਿਰ ਰਾਸ਼ਨ ਦੀ ਐਤਕੀਂ ਮੈਂ ਗੱਲ ਕਰਾਂ ਤੇ ਕਿਸੇ ਵੀ ਡਿਸਟ੍ਰਿਕਟ ਵਿੱਚ ਰਾਸ਼ਨ ਦੀ ਡਿਮਾਂਡ ਨਹੀਂ ਆਈ। ਸਟਾਰਟਿੰਗ ਸ਼ੁਰੂ ਕੀਤੀ, ਲੇਕਿਨ ਗੁਰਦੁਆਰਿਆਂ ਨੇ, ਸਾਡੇ ਸੰਤ ਮਹਾਂਪੁਰਸ਼ ਜਿਨ੍ਹਾਂ ਦੇ ਡੇਰੇ ਹੈਗੇ ਨੇ, ਜੀ, ਉਹਨਾਂ ਨੇ, ਸ਼੍ਰੋਮਣੀ ਕਮੇਟੀ ਨੇ, ਸਰਕਾਰ ਨੇ, ਇਹਨਾਂ ਨੇ ਸਾਰਿਆਂ ਨੇ ਲੰਗਰਾਂ ਦੇ ਤਾਂ ਪੂਰਾ ਮਤਲਬ ਭੰਡਾਰ ਖੋਲ੍ਹ ਦਿੱਤੇ। ਔਰ ਇਹ ਇਕੱਲਾ ਇਹੀ ਨਹੀਂ, ਮਾਝੇ 'ਚ ਜ਼ਿਆਦਾ ਨੁਕਸਾਨ ਹੋਇਆ। ਜੀ। ਮਾਲਵਾ ਸਾਰਾ ਉੱਥੇ ਪਹੁੰਚ ਗਿਆ ਹੈਲਪ ਕਰਨ ਲਈ। ਮੈਂ ਇਹ ਕਹਿ ਸਕਦਾ ਕਿ ਇਸ ਵਾਰੀ ਜਿਹੜਾ ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜੀ ਹੈ, ਇੱਕ ਦੂਜੇ ਦਾ ਪੂਰਾ ਸਾਥ ਦਿੱਤਾ ਹੈ। ਜਿੱਥੇ ਆਪਾਂ ਗਏ ਹਾਂ, ਬੰਨ੍ਹ ਟੁੱਟਣ ਤੇ ਆ ਗਿਆ, ਟੁੱਟੇ ਵੀ ਕਈ ਬੰਨ੍ਹ ਉੱਧਰ ਤਰਨ ਤਾਰਨ ਸਾਈਡ, ਪੱਟੀ ਸਾਈਡ ਲੈ ਲਓ ਜਾਂ ਜੀਰਾ ਮੱਖੂ ਸਾਈਡ ਆ, ਤੇ ਉਹ ਮਿੱਟੀਆਂ ਨਾਲ ਹੀ ਬਾਬਿਆਂ ਨੇ ਉੱਥੇ ਬੋਰੀਆਂ ਭਰ ਭਰ ਰੱਖ ਦਿੱਤੀਆਂ, ਲੱਖਾਂ ਦੇ ਹਿਸਾਬ ਬੋਰੀਆਂ ਲੱਗੀਆਂ, ਰਸਤੇ ਮੋੜ ਦਿੱਤੇ, ਦਰਿਆ ਦਾ ਰਸਤਾ ਹੀ ਮੋੜ ਦਿੱਤਾ ਉਹਨਾਂ ਨੇ, ਉਹ ਬੰਨ੍ਹ ਨੂੰ ਬਚਾਇਆ। ਤੇ ਉੱਥੇ ਮੈਂ ਦੇਖਦਾ ਸੀ, ਅਸੀਂ ਜਾਂਦੇ ਰਹੇ ਹਾਂ। ਮੈਂ ਤਾਂ ਪਿਛਲੇ 10-12 ਦਿਨ ਤੋਂ ਇਸ ਇਲਾਕੇ ਵਿੱਚ ਨਹੀਂ ਹੈ ਨਾ, ਜੀ। ਹੜ੍ਹ ਪੀੜਤ ਇਲਾਕੇ, ਮੈਂ ਇਹਨਾਂ ਵਿੱਚ ਹੀ ਸਾਰਾ ਤੁਰਿਆ ਫਿਰਦਾ। ਕੱਲ੍ਹ ਵੀ ਮੈਂ ਕੱਲ੍ਹ ਵੀ ਮੈਂ ਜਾ ਕੇ ਆਇਆ, ਲਗਾਤਾਰ ਜਾ ਰਿਹਾ ਉੱਥੇ।
ਲਗਾਤਾਰ।
ਮੈਂ ਤਾਂ ਤਿੰਨ ਤਿੰਨ ਚਾਰ ਦਿਨ ਉੱਥੇ ਰਿਹਾ ਮੈਂ। ਫਿਰੋਜ਼ਪੁਰ ਹੋ ਗਿਆ ਜਾਂ ਕਿਸੇ ਪਾਸੇ ਵੀ ਗਏ ਹਾਂ ਅਸੀਂ, ਤੇ ਸਾਰਾ ਕਰਦੇ ਆਏ ਹਾਂ। ਤੇ ਜਿਹੜੀ ਇੱਕ ਚੀਜ਼ ਦੇਖਣ ਦੀ ਜਿਹਦੀ ਘਾਟ ਸੀ, ਬਾਕੀ ਸਭ ਕੁਝ ਮਿਲ ਗਿਆ ਮੈਨੂੰ ਵੀ। ਉਸ ਲਈ ਆਇਆ ਕਿ ਅਸੀਂ ਡੇਰਾ ਬਾਬਾ ਨਾਨਕ ਸੀ ਉਦੋਂ, ਤੇ ਸਾਨੂੰ ਕਿਸਾਨ ਕੋਈ 200-300 ਕਿਸਾਨ ਮਿਲਿਆ ਮੈਨੂੰ। ਜੀ। ਤੇ ਮੈਂ ਕਿਹਾ ਜੀ ਤੁਸੀਂ ਫਿਕਰ ਨਾ ਕਰੋ। ਉਹਨਾਂ ਦੇ ਅੱਖਾਂ ਹੈ ਖਿੜੇ ਮੱਥੇ, ਮਤਲਬ ਕਿ ਪੂਰੀ ਦਲੇਰੀ ਤੇ ਪੂਰੇ ਜੋਸ਼ 'ਚ, ਐਸੀ ਕੋਈ ਗੱਲ ਨਹੀਂ ਹੈ। ਇਹ ਨਹੀਂ ਕਿ ਮਰੂ ਮਰੂ ਨਹੀਂ ਕਰ ਰਿਹਾ ਕੋਈ ਵੀ ਕਿਸਾਨ ਸਾਡਾ, ਕਿਉਂਕਿ ਇਹ ਸਾਡੇ 'ਚ ਹਿੰਮਤ ਗੁਰੂ ਸਾਹਿਬ ਨੇ ਬਖਸ਼ੀ ਹੋਈ ਹੈ। ਬਿਲਕੁਲ। ਅਸੀਂ ਸਹਿਣ ਸ਼ਕਤੀ ਹੈ ਸਾਡੇ 'ਚ, ਅਸੀਂ ਸਹਿ ਲੈਂਦੇ ਹਾਂ।
ਜੀ, ਜੀ, ਜੀ।
ਦਲੇਰ ਹਾਂ ਅਸੀਂ। ਕਈ ਕਈ ਮੁਸ਼ਕਲਾਂ ਆਈਆਂ, ਅਸੀਂ ਸਾਰਿਆਂ ਨੇ ਪੰਜਾਬੀਆਂ ਨੇ ਰਲ ਕੇ ਕੱਟ ਲਈਆਂ। ਤੇ ਮੈਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਪਰਵਾਹ ਨਾ ਕਰੋ, ਤੁਹਾਡੀ ਫਸਲ ਸਾਰੀ ਡੁੱਬ ਗਈ ਹੈ, ਦੇਖੋ ਜੀਰੀ ਤਾਂ ਗਈ, ਝੋਨਾ ਤਾਂ ਜਿੱਥੇ ਸੀ ਇਸ ਏਰੀਆ ਸਾਰਾ ਕੁਝ 4 ਲੱਖ ਏਕੜ ਦੇ ਕਰੀਬ ਆ ਜਗ੍ਹਾ ਜਿਹੜੀ ਇਹ ਗਈ, 1500 ਦੇ ਕਰੀਬ ਜਿਹੜਾ ਪਿੰਡ ਹੈਗਾ ਜਿਹੜਾ ਕਿ ਪਾਣੀ ਦੀ ਲਪੇਟ 'ਚ ਆਇਆ ਹੋਇਆ। ਉਹਨਾਂ ਦੇ ਚਿਹਰੇ ਤੋਂ ਮੈਂ ਕਿਹਾ ਜੀ ਤੁਸੀਂ ਘਬਰਾਓ ਨਾ, ਰਲ ਮਿਲ ਕੇ ਸਾਰਾ ਕਰ ਲਾਂਗੇ। ਕਹਿੰਦੇ ਕਿ ਸਾਨੂੰ ਨਾ, ਅਸੀਂ ਭੁੱਖੇ ਰਹਿ ਲਾਂਗੇ 3-4 ਦਿਨ, ਪਰ ਜਿਸਲੇ ਸਾਡਾ ਬੇਜ਼ੁਬਾਨ ਪਸ਼ੂ ਸਾਡਾ ਸਾਹਮਣੇ ਬੰਨ੍ਹਿਆ ਪਿਆ, ਉਹ ਭੁੱਖਾ ਮਰਦਾ ਨਾ, ਤਾਂ ਸਾਨੂੰ ਉਹ ਦਿਲ ਦੁਖਦਾ ਹੈ। ਤੇ ਸਾਡੇ ਪਸ਼ੂਆਂ ਲਈ ਕੁਝ ਕਰੋ। ਪਰ ਉਸ ਦਿਨ ਤੋਂ ਬਾਅਦ ਰੋਹਿਲ ਸਿੰਘ ਜੀ, ਆਪਾਂ ਬਲਕਿ ਪਹਿਲਾਂ ਹੀ ਸ਼ੁਰੂ ਕਰ ਦਿੱਤਾ ਸੀ, ਸਾਰੇ ਡਿਸਟ੍ਰਿਕਟ ਵਿੱਚ ਸਾਡਾ ਜਿਹੜਾ ਪਸ਼ੂਆਂ ਦਾ ਚਾਰਾ ਰੈਗੂਲਰ ਜਾ ਰਿਹਾ। ਤਕਰੀਬਨ ਜਿੱਥੇ ਜਿੱਥੇ ਹੜ੍ਹ ਆਏ, ਸਾਰੇ ਡਿਸਟ੍ਰਿਕਟ ਵਿੱਚ ਪਹਿਲੇ ਦਿਨ ਤੋਂ ਸ਼ੁਰੂ ਹੋ ਗਿਆ ਸੀਗਾ।
ਸਾਰੇ ਜ਼ਿਲ੍ਹਿਆਂ ਅੱਛਾ ਜੀ।
ਅੱਜ ਵੀ ਜਾ ਰਿਹਾ।
ਪਸ਼ੂਆਂ ਦਾ ਚਾਰਾ।
ਪਸ਼ੂਆਂ ਦਾ ਚਾਰਾ ਅਸੀਂ ਸਾਰਿਆਂ ਨੂੰ ਭੇਜ ਰਹੇ ਹਾਂ। ਮੈਂ ਉੱਥੇ ਕਹਿ ਕੇ ਆਇਆ ਸੀ, ਮੈਂ ਕਿਹਾ ਜੀ ਫਿਕਰ ਨਾ ਕਰੋ, ਤੁਹਾਡਾ ਪਸ਼ੂ ਨਾ ਕਿਸੇ ਚਾਰੇ ਤੋਂ ਬਗੈਰ ਭੁੱਖਾ ਨਹੀਂ ਮਰਦਾ।
ਹੂੰ ਹੂੰ
ਅਸੀਂ ਸਾਰਾ ਏਰੀਆ ਕਵਰ ਕਰਾਂਗੇ। ਤੇ ਮੇਰਾ ਖਿਆਲ ਕਰੀਬਨ 1000 1200 ਟਨ ਤਾਂ ਅਸੀਂ ਦੇ ਚੁੱਕੇ ਹਾਂ ਆਲਰੇਡੀ।
ਟੀਮਾਂ ਲੱਗੀਆਂ ਹੋਈਆਂ?
ਟੀਮਾਂ ਸਾਰੀਆਂ ਲੱਗੀਆਂ ਹੋਈਆਂ, ਟਰੱਕਾਂ ਟਰੱਕ ਜਾ ਰਹੇ ਨੇ। ਹੁਣ ਫਿਰ ਮੈਂ ਸਾਰਾ ਰਿਜ਼ਰਵ ਕੀਤਾ ਹੋਇਆ, ਕਿਉਂਕਿ ਇਹ ਜਿਹੜਾ ਚਾਰਾ ਅਸੀਂ ਦੇ ਰਹੇ ਹਾਂ ਨਾ ਜੀ, ਪਾਣੀ ਉਤਰਨਾ ਸ਼ੁਰੂ ਹੋ ਗਿਆ ਕਈ ਇਲਾਕਿਆਂ ਵਿੱਚ। ਪਾਣੀ ਉਤਰਨ ਤੋਂ ਬਾਅਦ ਵੀ ਚਾਰਾ ਤਾਂ ਕਿਤੋਂ ਆ ਨਹੀਂ ਜਾਣਾ। ਚਾਰਾ ਸਾਨੂੰ ਹੋਰ 1.5-2 ਮਹੀਨੇ ਦੇਣਾ ਪੈਣਾ। ਤੇ ਸਾਡੀ ਪੂਰੀ ਤਿਆਰੀ ਹੈ, ਅਸੀਂ 2000 2200 ਟਨ ਹੋਰ ਜ਼ਿਆਦਾ ਚਾਰਾ ਹੈ, ਉਹ ਮੈਂ ਰਿਜ਼ਰਵ ਕੀਤਾ ਹੋਇਆ ਆਲਰੇਡੀ। ਸੋ ਇਹ ਸਾਡੀ ਸਪਲਾਈ ਜਿਹੜੀ ਹੈ, ਇਹ ਜਾਰੀ ਰਹੇਗੀ ਸਾਡੀ।
ਚਾਰੇ?
ਹਾਂ, ਇਹ ਬਿਲਕੁਲ ਜਾਰੀ ਰਹੇਗੀ। ਚਲੋ, ਇਹ ਤਾਂ ਪਹਿਲਾ ਦੌਰ ਸੀਗਾ ਜੀ।
ਹੂੰ ਹੂੰ
ਇਹ ਤਾਂ ਅਸੀਂ ਰਲ ਮਿਲ ਕੇ ਸਾਰਿਆਂ ਨੇ
ਜੀ ਹੋ ਗਿਆ ਜੀ।
ਸਾਰਿਆਂ ਨੇ ਕਰ ਲਿਆ ਪੂਰਾ। ਤੇ ਹੁਣ ਜਿਹੜਾ ਅਸੀਂ ਵਰਿਡ ਹੈਗੇ ਹਾਂ, ਹੁਣ ਜਿਹੜੀ ਕੱਲ ਦੀ ਮੇਰੀ ਵਿਜ਼ਿਟ ਸੀ, ਕੱਲ ਸਾਡੇ ਬਹੁਤ ਹੀ ਸਤਿਕਾਰਯੋਗ ਜਸਟਿਸ ਨਵਾਬ ਸਿੰਘ ਜੀ, ਸੋ ਉਹ ਰਿਟਾਇਰਡ ਨੇ ਹੁਣ, ਲੇਕਿਨ ਰਿਟਾਇਰਮੈਂਟ ਤੋਂ ਬਾਅਦ ਇੱਕ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਸੀ ਜਿਹੜੀ ਪੰਜ ਮੈਂਬਰੀ, ਤੁਹਾਨੂੰ ਪਤਾ ਹੋਣਾ ਜਿਹੜੀ ਕਿਸਾਨਾਂ ਸ਼ੰਭੂ ਵਾਲਾ, ਉਹ ਬਣਾਈ ਸੀ।
ਹਾਂਜੀ ਹਾਂ, ਕਿਸਾਨਾਂ ਦੇ
ਤੇ ਉਹਨਾਂ ਕੋਲ ਹਰਿਆਣਾ ਤੇ ਪੰਜਾਬ ਵੀ ਨਾਲ ਹੈਗਾ ਉਹਨਾਂ ਕੋਲ, ਕਿ ਉਹਨਾਂ ਦੀਆਂ ਕੋਈ ਮੁਸ਼ਕਲਾਂ ਦੇ ਹੋਣ, ਉਹਦੀ ਰਿਪੋਰਟ ਵਾਪਸ ਭੇਜਣੀ। ਤੇ ਪਰਸੋਂ ਚੌਥੀ ਮੇਰੀ ਗੱਲ ਹੋਈ ਤੇ ਮੈਂ ਕਿਹਾ ਜੀ ਇਸ ਤਰ੍ਹਾਂ ਦਾ ਇਲਾਕੇ ਦੇ, ਕਹਿੰਦਾ ਆਪਾਂ ਚੱਲਦੇ ਹਾਂ। ਫਿਰ ਅਸੀਂ ਗਏ, ਵਿਜ਼ਿਟ ਕਰਕੇ ਆਏ ਹਾਂ। ਕੱਲ ਅਸੀਂ ਪਹਿਲਾਂ ਮੋਗਾ ਗਏ ਹਾਂ, ਮੋਗੇ ਦੇ ਸੰਘੇੜਾ ਪਿੰਡ ਹੈ ਜਿਹੜਾ ਉੱਥੇ, ਸੋ ਉਧਰਲੇ ਪਾਸੇ ਗਏ ਹਾਂ, ਫਿਰ ਫਿਰੋਜ਼ਪੁਰ ਸਾਈਡ ਤੇ ਗਏ ਹਾਂ ਤੇ ਸੁਲਤਾਨਪੁਰ ਲੋਧੀ। ਸੋ ਉਹ ਸਾਰਾ ਜਿਹੜਾ ਉੱਥੇ ਪਤਾ ਨਹੀਂ ਕਿੰਨੇ, ਮਤਲਬ ਕਿ ਕਹਿ ਸਕਦੇ ਹਾਂ ਹਜ਼ਾਰਾਂ, ਮਤਲਬ ਕਿ ਹਜ਼ਾਰਾਂ ਏਕੜ ਜਗ੍ਹਾ ਜਿਹੜੀ ਹੈ, ਸਿਰਫ ਉਸੇ ਏਰੀਏ 'ਚ ਹੀ ਜਿਹੜੀ ਹੈ ਉਹ ਫਲੱਡ 'ਚ ਪਈ ਹੋਈ ਹੈ, ਹੋਈ ਹੋਈ ਹੈ।
ਹਾਂ ਹਾਂ ਬਰਬਾਦ ਹੋ ਚੁੱਕੀ।
ਤੇ ਹੁਣ ਤਾਂ ਚਲੋ ਪਲ ਪਾਣੀ ਉਤਰ ਚੁੱਕਾ ਸੀ ਕਾਫੀ, ਫਿਰ ਸਾਰਾ ਜਾਇਜ਼ਾ ਲਿਆ ਜੀ ਉੱਥੇ। ਜਾਇਜ਼ਾ ਲੈ ਕੇ ਪਬਲਿਕ ਨੂੰ ਹੌਸਲਾ ਦਿੱਤਾ ਉਹਨਾਂ ਨੂੰ, ਲੰਗਰ ਲੰਗਰ ਚੱਲ ਰਹੇ ਨੇ ਸਾਰੇ। ਲੇਕਿਨ ਹੁਣ ਮੈਂ ਜਿਹੜਾ ਵਰਿਡ ਸੀ, ਮੇਰਾ ਜਿਹੜਾ ਕੱਲ ਦਾ ਦੌਰਾ ਸੀ, ਉਹ ਇਹ ਸੀ ਕਿ ਹੁਣ ਕੱਲ ਫਿਰ ਮੈਂ ਜਾ ਰਿਹਾ। ਕੱਲ ਮੈਂ ਬਾਬਾ ਬਕਾਲਾ ਸਾਈਡ ਜਾ ਰਿਹਾ ਤੇ ਉਦੋਂ ਸਾਰਾ ਜਾਇਜ਼ਾ ਲੈਣਾ, ਕਿਉਂਕਿ ਹੁਣ ਪਾਣੀ ਉਤਰਨਾ ਸ਼ੁਰੂ ਹੋ ਗਿਆ, ਮੱਛਰ ਆਉਣਾ ਹੈ, ਬਿਮਾਰੀਆਂ ਫੈਲਣੀਆਂ।
ਹਾਂ ਹਾਂ ਬਿਲਕੁਲ।
ਤੋਂ ਪਹਿਲੀ ਸਟੇਜ ਤਾਂ ਆਪਾਂ ਕੱਟ ਲਈ ਪੂਰੀ, ਹੁਣ ਅਸੀਂ ਆਪਣੇ ਆਪ ਨੂੰ ਤਿਆਰ ਕਰੀਏ ਅਗਲੀ ਸਟੇਜ ਵਾਸਤੇ, ਜਿਹੜੀ ਕਿ ਜ਼ਿਆਦਾ ਮੁਸ਼ਕਿਲ ਹੈ। ਉਹਦੇ ਵਿੱਚ ਕੀ ਹੋਣਾ ਕਿ ਬਿਮਾਰੀਆਂ ਫੈਲਣੀਆਂ। ਸੋ ਸਾਡੇ ਡਾਕਟਰ ਜਾਣਗੇ, ਮੈਡੀਸਨ ਦੇ ਸਾਡੇ ਸਾਰੇ ਲੰਗਰ ਲੱਗਣਗੇ। ਤੇ ਫਿਰ ਜ਼ਮੀਨ ਜਿਹੜੀ ਹੈ, ਦੇਖੋ ਜ਼ਮੀਨ ਹੁਣ ਇਸ ਲਈ ਮੈਂ ਦੱਸਦਾ ਕਿ ਮੈਨੂੰ ਲੱਗਦਾ ਨਹੀਂ ਕਿ ਕਣਕ ਬੀਜੀ ਜਾਏਗੀ। ਝੋਨਾ ਤਾਂ ਗਿਆ, ਕਣਕ ਵੀ ਗਈ। ਸੋ ਇਹ ਟ੍ਰਿਪਲ ਨੁਕਸਾਨ ਹੋ ਗਿਆ ਕਿਸਾਨ ਨੂੰ। ਫਿਰ ਵੀ ਜਦੋਂ ਰੇਤਾ ਰੂਤਾ ਕੱਢਦੇ ਹਾਂ ਸਾਰੇ ਜ਼ਮੀਨ ਨੂੰ, ਮੈਂ ਇੰਨਾ ਭਰੋਸਾ ਦੇ ਕੇ ਆਇਆ ਸਾਰਿਆਂ ਨੂੰ ਕਿ ਜਦੋਂ ਜ਼ਮੀਨ ਵਾਹੀ ਦੇ ਲਾਇਕ ਹੋ ਜਾਂਦੀ ਹੈ, ਅਸੀਂ ਕਰਦੇ ਹਾਂ। ਤੇ ਫਿਰ ਦੇਖੋ ਹੁਣ ਪਹਿਲਾਂ ਕਿਸਾਨਾਂ ਨੂੰ ਚਾਹੀਦਾ ਡੀਜ਼ਲ ਚਾਹੀਦਾ, ਪੰਪ ਚਾਹੀਦੇ ਨੇ, ਮੋਟਰਾਂ ਚਾਹੀਦੀਆਂ ਨੇ, ਕਿਉਂਕਿ ਪਾਣੀ ਕੱਢਣਾ ਪੈਣਾ। ਕੁਛ ਏਰੀਏ ਇੰਨੇ ਡੂੰਘੇ ਆ ਕਿ ਉੱਥੋਂ ਪਾਣੀ ਦਾ ਜਿਹੜਾ ਨਾ ਅੱਗੇ ਨਿਕਾਸੀ ਹੈ ਨਹੀਂ ਪਾਣੀ ਦੀ ਕਿਤੇ। ਸੋ ਉਹ ਜਿੰਨਾ ਵੀ ਪਾਣੀ ਹੈ ਨਾ ਸਾਰਾ, ਉਹ ਸਾਰਾ ਪਾਣੀ ਪੰਪਾਂ ਨਾਲ ਪਰੇ ਸੁੱਟਣਾ ਪੈਣਾ, ਉਦੋਂ ਅੱਗੇ ਫਿਰ ਦਰਿਆ 'ਚ ਪਾਉਣਾ ਪੈਣਾ।
ਜੀ ਜੀ
ਸੋ ਇਹ ਬੜਾ ਵੱਡਾ ਕੰਮ ਹੈ। ਫਿਰ ਜਿਸ ਵੇਲੇ ਜ਼ਮੀਨ ਤਿਆਰ ਹੁੰਦੀ, ਫਿਰ ਉਹਨਾਂ ਨੂੰ ਖਾਦ ਚਾਹੀਦੀ ਹੈ, ਫਿਰ ਉਹਨਾਂ ਨੂੰ ਬੀਜ ਚਾਹੀਦਾ, ਕਿਉਂਕਿ ਉਹਨਾਂ ਪੱਲੇ ਤਾਂ ਹੈ ਨਹੀਂ ਕੁਛ ਵੀ ਹੁਣ, ਪਹਿਲਾਂ ਹੀ ਕਰਜ਼ਾਈ ਹੋ ਚੁੱਕੇ ਹੋਏ ਆ। ਸੋ ਇਸ ਲਈ ਸਾਨੂੰ ਸਾਰਿਆਂ ਨੂੰ ਰਲ ਕੇ ਉਹਨਾਂ ਕਿਸਾਨਾਂ ਦੀ ਬਾਂਹ ਇਸ ਲਈ ਫੜਨੀ ਚਾਹੀਦੀ ਹੈ। ਚਲੋ ਇਹ ਵੀ ਦੌਰ ਅਸੀਂ ਪੂਰਾ ਕਰ ਲਵਾਂਗੇ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਇਸ ਪਾਸੇ ਵੀ ਲੱਗਾ ਹੋਇਆ।
ਅਸੀਂ ਲੱਗੇ ਹੋਏ ਹਾਂ। ਹਾਂ, ਅਸੀਂ ਲੱਗੇ ਹੋਏ ਹਾਂ, ਹੋਰ ਵੀ ਲੱਗੇ ਹਾਂ। ਦੇਖੋ, ਇਸ ਵਾਰੀ ਪ੍ਰਸ਼ਾਸਨ ਵੀ ਲੱਗਾ ਹੋਇਆ, ਪੂਰਾ ਜ਼ੋਰਾਂ ਤੇ ਲੱਗਿਆ ਹੋਇਆ, ਪੁਲਿਸ ਡਿਪਾਰਟਮੈਂਟ ਲੱਗਿਆ, ਪ੍ਰਸ਼ਾਸਨ ਲੱਗਿਆ ਔਰ ਸਾਰੀਆਂ ਕਈ ਸੰਸਥਾਵਾਂ ਲੱਗੀਆਂ, ਇਕੱਲੀ ਸਰਬੱਤ ਦਾ ਭਲਾ ਨਹੀਂ ਹੈ, ਹੋਰ ਬੜੀਆਂ ਸੰਸਥਾਵਾਂ ਜਿਹੜੀਆਂ ਕੋਈ ਵੀ ਬੰਦਾ ਜੋ ਕੁਝ ਕਰਨਾ ਚਾਹੁੰਦਾ ਨਾ ਜੀ, ਉਹ ਆਪਣਾ ਦਸਵੰਧ ਕੱਢ ਰਿਹਾ ਸੀ, ਦਸਵੰਧ ਲਾ ਰਿਹਾ ਆਪਣਾ।
ਅਗਲਾ ਹਾਂ, ਚਲੋ, ਹਾਂ ਹਾਂ ਬਿਲਕੁਲ, ਹਾਂ, ਸਾਰੇ ਲੱਗੇ ਹੋਏ ਨੇ ਬਿਲਕੁਲ। ਹਾਂ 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 ਜੀ ਜੀ। ਹੂੰ ਹੂੰ। ਕੱਢ ਰਿਹਾ, ਬਿਲਕੁਲ ਬਿਲਕੁਲ।
ਸੋ ਇੱਥੇ ਗੁਰੂ ਸਾਹਿਬ ਦੀ ਯਾਦ ਆਉਂਦੀ ਕਿ ਗੁਰੂ ਨਾਨਕ ਦੇਵ ਜੀ ਨੇ ਕਿਉਂ ਕਿਹਾ ਸੀ ਵੀ ਦਸਵੰਧ ਕੱਢਿਆ ਕਰੋ।
ਹਾਂ ਬਿਲਕੁਲ।
ਸੋ ਇਹ ਦਸਵੰਧ ਜਿਹੜਾ ਨਾ, ਇਹ ਹਮੇਸ਼ਾ ਕੱਢਣਾ ਚਾਹੀਦਾ ਹੈ।
ਹਾਂ। ਹੂੰ ਹੂੰ ਹੂੰ
ਇਹ ਹੁਣ ਉਹੀ ਕੰਮ ਆ ਰਿਹਾ ਜੀ। ਔਰ ਉਹ ਵੀ ਦੇਖੋ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਤੁਸੀਂ ਦੇਖੋ ਆਪਣਾ ਕਮਾਈ ਚੋਂ ਦਸਵੰਧ ਕੱਢੋ।
ਹੂੰ।
ਕੋਈ ਪਤਾ ਨਹੀਂ ਕਦੋਂ ਤੁਹਾਡੇ ਇਹ ਜਿਹੜੇ ਤੁਹਾਡੇ ਦਸਵੰਧ ਪੈਸੇ ਕੱਢੇ ਨਾ, ਕਿਸੇ ਬਿਮਾਰ ਦੇ ਮੂੰਹ 'ਚ ਦਵਾਈ ਪੈ ਜਾਣੀ ਹੈ, ਕਿਸੇ ਭੁੱਖੇ ਦੇ ਮੂੰਹ 'ਚ ਰੋਟੀ ਪੈ ਜਾਣੀ ਹੈ, ਕਿਸੇ ਪਸ਼ੂ ਦਾ ਚਾਰਾ ਪੈ ਜਾਣਾ।
ਹਾਂ ਜੀ, ਬਿਲਕੁਲ ਬਿਲਕੁਲ।
ਸੋ ਇਹ ਸਾਰਾ ਕੁਝ ਇਹ ਦਸਵੰਧ ਸਾਡਾ ਇਸ ਕੰਮ ਲਈ ਗੁਰੂ ਸਾਹਿਬ ਨੇ ਕਿਹਾ ਸੀ।
ਹੂੰ।
ਬਹੁਤ ਸੋਚ ਸਮਝ ਕੇ ਉਦੋਂ ਇਹ ਕਿਹਾ ਸੀ, ਹੁਕਮ ਲਾਇਆ ਸੀ ਕਿ ਨਹੀਂ ਭਾਈ, ਦਸਵੰਧ ਕੱਢੋ ਤੁਸੀਂ।
ਹਾਂ, ਕੱਢੋ ਹੀ ਕੱਢੋ।
ਸੋ ਸਾਰੇ ਕੱਢ ਰਹੇ ਨੇ, ਸਾਰੇ ਕਰ ਰਹੇ ਨੇ। ਅਸੀਂ ਇਹ ਵੀ ਦੌਰ ਝੱਲ ਲਿਆ, ਅਗਲਾ ਵੀ ਝੱਲ ਲਵਾਂਗੇ। ਹੁਣ ਜਿਹੜਾ ਸਭ ਤੋਂ ਮੁਸ਼ਕਲ ਪਾਰਟ ਆ ਰਿਹਾ, ਜਿਸਲੇ ਪਾਣੀ ਉਤਰਨਾ ਤੇ ਕਈਆਂ ਦੀ ਛੱਤਾਂ ਗਿਰੀਆਂ ਹੋਣੀਆਂ, ਕਈਆਂ ਤਰੇੜਾਂ ਪਈਆਂ ਹੋਣੀਆਂ, ਮਕਾਨ ਟੁੱਟੇ ਹੋਣੇ ਆ।
ਹੂੰ
ਹੁਣ 2023 'ਚ ਮੈਨੂੰ ਯਾਦ ਹੈ ਤੇ ਜਦੋਂ ਸਾਰਾ ਕਾਫੀ ਹੜ੍ਹ ਆਏ ਸੀਗੇ ਉਦੋਂ ਵੀ, ਤੇ ਉਦੋਂ ਮੈਂ ਕਿਹਾ ਸੀ ਕਿ ਅਸੀਂ ਘਰ ਬਣਾ ਕੇ ਦਿਆਂਗੇ।
ਹੂੰ।
ਉਦੋਂ ਬਜਟ ਮੈਂ ਰਾਖਵਾਂ ਰੱਖਿਆ ਸੀ ਕਿ ਇੰਨਾ ਬਜਟ ਰਾਖਵਾਂ ਮੇਰਾ, ਤੇ ਉਹ ਸਾਡਾ ਬਜਟ ਖਰਚ ਨਹੀਂ ਹੋਇਆ, ਕਿਉਂਕਿ ਅਸੀਂ ਜਿਹੜੇ ਘਰ ਬਣਾਉਣੇ ਸੀ, ਸਾਨੂੰ ਕੋਈ ਘਰ ਉਨੀ ਕੁ ਡਿਮਾਂਡ ਆਈ।
ਜੀ ਜੀ। ਓਕੇ। ਜੀ।
ਮੈਂ ਕਿਹਾ ਸੀ, ਅਨਾਉਂਸ ਕੀਤਾ ਸੀ, ਸ਼ਾਇਦ ਤੁਸੀਂ ਪੁਰਾਣੀਆਂ ਨਿਊਜ਼ ਦੇਖੋਗੇ, ਮੈਂ ਕਿਹਾ ਸੀ ਵੀ 4000 ਘਰ ਅਸੀਂ ਬਣਾ ਕੇ ਦਿਆਂਗੇ, ਲੇਕਿਨ 1400 ਦੇ ਲਾਗੇ ਛਾਗੇ ਸਾਡੇ ਕੋਲ ਐਪਲੀਕੇਸ਼ਨ ਆਈ, ਜਿਨ੍ਹਾਂ ਦੇ ਘਰ ਰਿਪੇਅਰ ਹੋਣ ਵਾਲੇ ਸੀਗੇ।
ਹਾਂਜੀ ਹਾਂਜੀ ਬਿਲਕੁਲ। ਓਕੇ। ਸਾਰੇ ਬਣਾ। ਜੀ ਜੀ।
ਕਿਸੇ ਦੀ ਮਤਲਬ ਜਿੰਨਾ ਜਿੰਨਾ ਕੰਮ ਸੀ, ਕਿਸੇ ਦੇ 25,000 ਖਰਚਾ ਆਇਆ, ਕਿਸੇ 50,000 ਆਇਆ, ਕਿਸੇ ਲੱਖ ਰੁਪਇਆ ਖਰਚਾ ਆਇਆ, ਤੇ ਕੁਝ ਘਰ ਸੀ ਜਿਹੜੇ ਕਿ ਨਵੇਂ ਵੀ ਬਣਾਏ ਗਏ।
ਹੂੰ ਹੂੰ ਹੂੰ
ਸੋ ਇਸੇ ਤਰ੍ਹਾਂ ਹੁਣ ਜਿਹੜਾ ਪਾਣੀ ਉਤਰਨਾ ਤੇ ਇਹ ਸਾਡੀਆਂ ਟੀਮਾਂ ਲੱਗੀਆਂ ਪੂਰੀਆਂ ਸਾਰੇ ਡਿਸਟ੍ਰਿਕਟ ਵਿੱਚ, ਸਾਡੀਆਂ ਪੂਰਾ ਸਰਵੇ ਹੋਏਗਾ। ਸਰਵੇ ਹੋਣ ਤੋਂ ਬਾਅਦ ਸਾਡੇ ਪਿੰਡ ਵਾਈਜ਼ ਸਾਡੇ ਕੋਲ ਸਾਰਾ ਆ ਜਾਣਾ ਜੀ, ਕਿਹੜੇ ਏਰੀਏ ਵਿੱਚ ਕਿਹੜੇ ਪਿੰਡ 'ਚ ਕਿੰਨੇ ਮਕਾਨਾਂ ਨੂੰ ਜ਼ਿਆਦਾ ਨੁਕਸਾਨ ਹੋਇਆ ਔਰ ਕਿੰਨਿਆਂ ਨੂੰ ਲੋੜ ਹੈ, ਕਿਉਂਕਿ ਇਹਨਾਂ ਸਾਰਿਆਂ ਬੰਦਿਆਂ ਦਾ ਹੁਣ ਮੁੜ ਵਸੇਵਾ ਹੋਣਾ।
ਹੂੰ
ਉਹਦੇ ਲਈ ਫਿਰ ਸਰਕਾਰ ਨੂੰ ਕਾਫੀ ਕੁਝ ਕਰਨਾ ਪੈਣਾ। DC ਸਾਹਿਬਾਨ ਸਾਰੇ ਲੱਗੇ ਹੋਏ ਨੇ ਹੁਣ ਤੋਂ, ਹੁਣੀ ਤੋਂ ਉਹਨਾਂ ਨੇ ਮੈਟਰਸ ਹੋ ਗਏ, ਬਲੈਂਕਟਸ ਹੋ ਗਏ, ਮੰਜੇ ਹੋ ਗਏ, ਬੈੱਡ ਸ਼ੀਟਸ ਹੋ ਗਈਆਂ, ਇਹ ਸਾਰਾ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਕਿਉਂਕਿ ਦੇਣਾ ਪੈਣਾ।
ਹੂੰ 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 ਬਿਲਕੁਲ।
ਤੇ ਇਹ ਸਾਰਾ ਬੜਾ ਔਖਾ ਟਾਈਮ ਹੈ, ਇਹ ਕੋਈ ਇੰਨਾ ਸੌਖਾ ਨਹੀਂ ਹੈ, ਬਹੁਤ ਔਖਾ ਹੈ, ਲੇਕਿਨ ਵਾਹਿਗੁਰੂ ਦੀ ਮਿਹਰ ਹੈ ਜੀ।
ਇਹ ਤੁਸੀਂ ਹੁਣ ਵਾਲਾ ਜਿਹੜਾ ਕਿੰਨਾ ਕੁ ਖਰਚਾ ਹੋ ਚੁੱਕਾ ਹੈ ਟਰਸਟ ਵੱਲੋਂ ਸਾਰਾ?
ਨਹੀਂ, ਟਰਸਟ ਵਾਲਾ ਦੇਖੋ, ਜਿਸਲੇ ਸਾਡਾ ਹੁੰਦਾ ਕੀ ਹੈ ਕਿ ਜਦੋਂ ਵੀ ਕੋਈ ਇਹੋ ਜਿਹੀ ਆਫਤ ਆਉਂਦੀ ਹੈ ਨਾ ਜੀ, ਸਾਨੂੰ ਪਤਾ ਹੁੰਦਾ ਕਿ ਇਹ ਲੰਮਾ ਚੱਲਣਾ ਹੈ।
ਜੀ। ਹਾਂ।
ਹੁਣ ਇਹ ਵੀ ਸਾਨੂੰ ਪਤਾ ਸੀ ਕਿ ਨਹੀਂ ਰੁਕ ਰਿਹਾ, ਲੰਮਾ ਚੱਲਣਾ ਹੈ।
ਜੀ ਜੀ।
ਤੇ ਅਸੀਂ ਪਹਿਲਾਂ 1.5 ਕਰੋੜ ਰੁਪਏ ਬਜਟ ਮੈਂ ਲਾਇਆ ਸੀ ਇਹਦਾ, ਤੇ ਅਸੀਂ ਰਾਖਵਾਂ ਰੱਖ ਦਿੰਦੇ ਹਾਂ।
ਜੀ। ਓਕੇ।
ਸਾਡਾ ਟਰਸਟ ਦੱਸਦਾ ਵੀ ਇਹ 1.5 ਕਰੋੜ ਰੁਪਏ ਸਿਰਫ ਇਸੇ ਕੰਮ ਲਈ ਲੱਗੇਗਾ।
ਇਹ ਜਦੋਂ ਆਫਤ ਆਈ ਨਾਲ ਦੀ ਨਾਲ ਡੇਟ?
ਨਾਲ ਦੀ ਨਾਲ ਉਸੇ ਵੇਲੇ ਸਾਡੀ ਮੀਟਿੰਗ ਹੁੰਦੀ ਹੈ, ਅਸੀਂ ਰਿਜ਼ਰਵ ਕਰਦੇ ਆਹ ਪੈਸੇ ਜਿਹੜੇ ਜੀ ਇਹ ਇਸ ਕੰਮ ਲਈ ਨੇ।
ਸ਼ਾਇਦ ਤੁਸੀਂ ਉਦੋਂ ਅਮਰੀਕਾ ਸੀ?
ਮੈਂ ਅਮਰੀਕਾ ਸੀ, ਲੇਕਿਨ ਮੇਰਾ ਸਾਰਾ ਅਕਾਊਂਟਸ ਡਿਪਾਰਟਮੈਂਟ ਸਾਰਾ ਕੰਪਲੀਟ ਚੱਲ ਰਿਹਾ।
ਟੀਮ ਸਾਰੀ ਸਰਗਰਮ।
ਹੁਣ ਆਹ ਅਸੀਂ ਆਫਿਸ ਬੈਠੇ ਹਾਂ, ਇੱਥੇ 60 ਬੰਦੇ ਕੰਮ ਕਰਦੇ ਆ।
ਹਾਂ ਹਾਂ ਬਿਲਕੁਲ।
ਤੇ ਉਹ ਫਿਰ ਮੈਂ ਤਾਂ ਉੱਥੋਂ ਇਸ਼ਾਰਾ ਹੀ ਕਰਨਾ ਹੁੰਦਾ, ਮੈਂ ਕੀ ਕਰਨਾ?
ਹਾਂ ਹਾਂਜੀ।
ਮੇਰਾ ਤਾਂ ਮੇਨ ਕੰਮ ਹੈ ਕਿ ਮੈਂ ਫੰਡ ਅਰੇਂਜ ਕਰਨੇ ਆ ਆਪਣੇ, ਸਿਰਫ ਇੰਨਾ ਹੀ ਕਰਨਾ।
ਹਾਂ ਜੀ ਜੀ ਜੀ।
ਬਾਕੀ ਜਿਹੜੀ ਡਿਸਟ੍ਰੀਬਿਊਸ਼ਨ ਹੋਣੀ ਸਾਰਾ ਉਹ ਸਾਡੇ ਸਾਰੇ ਜਿਹੜੇ ਮੈਂਬਰ ਸਾਹਿਬਾਨ ਆ ਸਾਰੇ ਉਹ ਰਲ ਮਿਲ ਕੇ।
ਫੰਡ ਵੀ ਤੁਹਾਡੇ ਆਪਣੇ ਹੀ ਨੇ ਅਰੇਂਜ ਕੀ ਕਰ ਰਹੇ?
ਨਹੀਂ, ਫੰਡ ਮੈਂ ਨਹੀਂ ਅਰੇਂਜ ਕਰਨੇ, ਮੈਂ ਆਪਣੇ ਅਕਾਊਂਟਾਂ ਵਿੱਚੋਂ ਕਰਨੇ ਹੁੰਦੇ।
ਹਾਂਜੀ।
ਮੈਂ ਅੱਜ ਤੱਕ ਰਵੇਲ ਸਿੰਘ ਜੀ, ਅੱਜ ਤੱਕ ਰਿਕਾਰਡ ਹੈ ਕਿ ਮੈਂ ਪੂਰੇ ਵਰਲਡ ਚੋਂ ਕਿਸੇ ਕੋਲੋਂ 10 ਰੁਪਏ ਵੀ ਡੋਨੇਸ਼ਨ ਨਹੀਂ ਲਈ।
ਹਾਂ ਗੱਲ ਬਾਤ। ਹਾਂ।
ਕੋਈ ਨਹੀਂ ਕਹਿ ਸਕਦਾ ਕਿ ਐਸਪੀ ਸਿੰਘ ਨੇ ਪਰਸਨਲ ਤੌਰ ਤੇ ਜਾਂ ਟਰਸਟ ਨੇ ਕੋਈ ਪੈਸਾ ਲਿਆ ਹੋਵੇ।
ਤੇ ਕਰੋੜਾਂ 'ਚ ਡੋਨੇਸ਼ਨ ਦੇ ਦਿੱਤੀ ਹੈ।
ਜਾਰੀ ਹੈ, ਦੇਖੋ ਉਹਨੇ ਦਿੱਤਾ ਨਾ ਬਾਬੇ ਨੇ, ਕਿੱਥੋਂ ਚੁੱਕ ਕੇ ਮੈਨੂੰ ਕਿੱਥੇ ਵਹਾਤਾ ਉਹਨੇ, ਤੇ ਅਸੀਂ ਤਾਂ ਉਹਦਾ ਮਤਲਬ ਕਿ ਦੇਣ ਦੇ ਹੀ ਨਹੀਂ ਸਕਦੇ ਨਾ।
ਹਾਂ ਹਾਂ ਹਾਂਜੀ। ਹਾਂ ਹਾਂ। ਬਿਲਕੁਲ।
ਤੇ ਜੇ ਹੁਣ ਉਹ ਸਾਨੂੰ ਸੇਵਾ ਲੈ ਰਿਹਾ, ਸਾਡੀ ਡਿਊਟੀ ਲਾਈ ਉਹਦੀ, ਤੇ ਬਾਕੀ ਇਹ ਜ਼ਰੂਰ ਹੈ।
ਹੂੰ
ਦੇਖੋ, ਮੈਂ ਕਹਿੰਦਾ ਹੁੰਦਾ ਕਿ ਖੀਸਾ ਬਾਬੇ ਦਾ,
ਹੂੰ।
ਪਾਵਰ ਮੈਨੂੰ ਦੇ ਦਿੱਤੀ ਵੀ ਆਹ ਲੈ ਫੜ ਭਾਈ, ਤੂੰ ਉੱਥੋਂ ਕੱਢ ਕੇ ਤੇ ਤੂੰ ਵੰਡੀ ਜਾ, ਮੇਰਾ ਤਾਂ ਹੈ ਨਹੀਂ।
ਹਾਂ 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 ਬਿਲਕੁਲ। ਹਾਂ ਹਾਂ।
ਮੇਰਾ ਜਿਹੜਾ ਦਸਵੰਧ ਹੈਗਾ ਮੈਂ ਕੱਢ ਲਿਆ ਆਪਣਾ ਦਸਵੰਧ,
ਅੱਛਾ, 1.5 ਕਰੋੜ ਰੱਖਤਾ, ਉਹ ਹੁਣ ਲੱਗ ਰਿਹਾ।
ਉਹਨੇ ਉਹ ਲੱਗ ਰਿਹਾ ਅਜੇ, ਅਜੇ ਖਤਮ ਨਹੀਂ ਹੋਇਆ।
ਜੀ ਜੀ, ਉਹਦੇ ਵਿੱਚ ਚਾਰਾ ਚਲਾ ਗਿਆ ਹੈ ਨਾ ਕੰਟੀਨਿਊ।
ਤੇ ਅਜੇ 1 ਕਰੋੜ ਰੁਪਇਆ ਹੋਰ ਬਜਟ ਕਰਤਾ ਸੀ, ਹੁਣ 2.5 ਕਰੋੜ ਦਾ ਬਜਟ ਇਹ ਹੈ।
ਅੱਛਾ, 1 ਕਰੋੜ ਦਾ ਹੋਰ ਕਰਤਾ, 2.5 ਕਰੋੜ ਦਾ ਬਜਟ ਹੋ
1 ਕਰੋੜ ਦਾ ਹੋਰ ਹੈ, ਕਿਉਂਕਿ ਇਹ 'ਚ ਹੁਣ ਦਵਾਈਆਂ ਦਵਾਈਆਂ ਆਉਣੀਆਂ, ਸਾਰਾ ਹੋਰ ਸਾਰਾ ਆਉਣਾ, 2.5 ਕਰੋੜ ਦਾ ਬਜਟ ਹੋ ਗਿਆ ਇਹ।
ਜੀ ਜੀ। ਇੰਡੀਵਿਜੂਅਲ ਲਿਹਾਜ਼ ਉੱਤੇ ਜੇਕਰ ਦੇਖਿਆ।
ਹਾਂ, ਉੱਤੇ ਹੋਇਆ, ਇਹ ਚੱਲੇਗਾ।
ਜੀ।
ਬਾਕੀ ਜਿਹੜੇ ਕਿਲੇ ਘਰ ਘੁਰ ਬਣਨੇ ਉਹਦਾ ਬਜਟ ਵੱਖਰਾ, ਉਹ ਵੱਖਰਾ ਹੋਏਗਾ, ਕਿਉਂਕਿ ਇਹ ਤਾਂ ਇੱਥੇ ਲੱਗ ਜਾਣਾ।
ਅੱਛਾ, ਉਹ ਵੱਖਰਾ ਹੋਏਗਾ। ਓਕੇ।
ਮੈਂ ਚਾਰੇ ਦੀ ਗੱਲ ਕਰਦਾ ਸਿਰਫ। ਦੇਖੋ, ਚਾਰਾ ਸਾਡੇ ਤਕਰੀਬਨ ਕੋਈ 1000-1200 ਟਨ ਜਾ ਚੁੱਕਾ ਹੈ, 2000 ਮੈਂ ਹੋਰ ਰਿਜ਼ਰਵ ਕੀਤਾ ਹੋਇਆ। ਜੇ ਹੁਣ ਆਪਾਂ 3000 ਟਨ ਲੈਂਦੇ ਵੀ ਆ ਨਾ ਜੀ, ਤੇ ਇਹ ਘੱਟੋ ਘੱਟ 1.75 ਕਰੋੜ ਦਾ ਰਸ਼ ਬਣ ਜਾਂਦਾ ਹੈ, ਇਕੱਲਾ ਚਾਰਾ ਹੀ ਇਕੱਲਾ ਬਣ ਜਾਂਦਾ, ਬਾਕੀ ਦੇ ਖਰਚੇ ਵੀ ਹੈਗੇ ਆ।
ਹੂੰ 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 ਹੂੰ, ਜੀ ਜੀ।
ਇਸ ਕਰਕੇ ਬਜਟ ਥੋੜ੍ਹਾ ਵਧਾਉਣਾ ਪਿਆ।
ਹਜ਼ਾਰ। Okay okay.
ਤੇ ਬਾਕੀ ਕੁਛ ਵੀ ਹੁੰਦਾ, ਕਈ ਵਾਰ ਸਾਡੇ ਕੋਲ ਖਰਚੇ ਇੱਦਾਂ ਦੇ ਪੈ ਜਾਂਦੇ, ਜਿੱਦਾਂ ਹੁਣ ਜੀਰਾ ਸਾਈਡ ਤੁਸੀਂ ਦੇਖਿਆ ਹੋਣਾ, ਜਿੱਲੇ ਕਣਕ ਪੱਕੀ ਪਈ ਸੀ, ਅੱਗ ਲੱਗ ਗਈ।
ਹੂੰ। ਜੀ ਜੀ ਜੀ।
110 ਏਕੜ ਜਗ੍ਹਾ ਸੀ ਜਿਹੜੀ ਮਤਲਬ ਕਿ ਕਣਕ ਸੀ ਸਾਡੀ ਪਿਛਲੀ, ਪਿੱਛੇ ਦੀ ਗੱਲ ਆ, ਕਣਕਾਂ ਹੋਈਆਂ, ਉਹ ਸਾਰੀ ਮਤਲਬ ਕਿ ਸੜ ਕੇ ਸੁਆਹ ਹੋ ਗਈ।
ਪਿਛਲੀ ਵਾਰ, ਹਾਂਜੀ। ਆ ਪਿੱਛੇ, ਹਾਂਜੀ ਹਾਂਜੀ ਹਾਂਜੀ। ਹਾਂ ਹਾਂ।
ਤੇ ਮੈਂ ਇੱਥੇ ਸੀ ਤੇ ਮੈਨੂੰ ਉੱਥੋਂ ਸਾਡੀ ਟੀਮ ਦਾ ਫੋਨ ਆਇਆ, ਕਹਿੰਦੇ ਵੀ ਦੋ ਤਿੰਨ ਬੀਬੀਆਂ ਇਸ ਤਰ੍ਹਾਂ ਦੀਆਂ ਨੇ ਜਿਨ੍ਹਾਂ ਕੋਲ, ਕਿਸੇ ਕੋਲ 1 ਏਕੜ, ਕਿਸੇ ਕੋਲ 1.5 ਏਕੜ, ਕਿਸੇ ਕੋਲ 2 ਏਕੜ ਜਗ੍ਹਾ ਸੀਗੀ, ਸਾਰੀ ਚਲ ਗਈ ਔਰ ਉਹ ਸੁਸਾਈਡ ਕਰਨ ਨੂੰ ਫਿਰਦੀਆਂ, ਕਿਉਂਕਿ ਉਹਨਾਂ ਕੋਲ ਹੋਰ ਤਾਂ ਇਨਕਮ ਸੋਰਸ ਹੈ ਨਹੀਂ ਕੋਈ ਵੀ।
ਹੂੰ ਹੂੰ। ਜੀ।
ਉਹ ਕਹਿੰਦੀ ਸਿਰਫ ਆਹ ਸਾਰਾ ਸਾਲ ਆਹੀ ਖਾਣਾ ਸੀਗਾ ਸਾਡਾ, ਉਹ ਵੀ ਗਿਆ।
ਹੂੰ ਹੂੰ
ਫਿਰ ਮੈਂ ਇਮੀਡੀਏਟਲੀ ਗਿਆ ਜੀ, ਉਸੇ ਵੇਲੇ ਨਾਲ ਦੀ ਨਾਲ ਡਿਸੀਜ਼ਨ ਲਿਆ। ਜਿਹਦੇ ਕੋਲ 1 ਏਕੜ, 1.5 ਏਕੜ, 2 ਏਕੜ, 3 ਏਕੜ ਜਗ੍ਹਾ ਸੀ, ਉਹਨਾਂ ਨੂੰ 30-30 ਹਜ਼ਾਰ ਰੁਪਏ ਏਕੜ ਜਿਹੜਾ ਮੈਂ ਚੈੱਕ ਦੇ ਕੇ ਆਇਆ ਅਗਲੇ ਦਿਨ ਹੀ, ਕਿਉਂਕਿ ਇਹ ਜਿਹੜਾ ਰਿਲੀਫ ਦੇਣਾ ਹੁੰਦਾ ਜੀ, ਇਹ ਇਮੀਡੀਏਟਲੀ ਦੇ ਦੋ ਤਾਂ ਫਾਇਦਾ ਹੈ।
ਹੂੰ। ਠੀਕ ਹੈ ਜੀ।
ਅਗਰ ਕੋਈ ਬੰਦਾ ਐਕਸ਼ਨ ਲੈ ਲੇ ਤੇ ਫਿਰ ਅਸੀਂ ਪਛਤਾਉਂਦੇ ਰਹਾਂਗੇ।
ਇਹ ਤਾਂ ਸਰਕਾਰ ਤੇ ਇਹ ਥੋੜੀ ਵੀ ਪਾਸ ਹੋਊਗਾ, ਆਊਗਾ, ਨਹੀਂ ਆਊਗਾ, ਨਹੀਂ ਆਊਗਾ, ਇੱਥੇ ਤਾਂ।
ਸਾਡੇ ਤਾਂ ਪਰਮਿਸ਼ਨ ਲੈਣੀ ਨਹੀਂ ਕਿਸੇ ਤੋਂ।
ਜੀ। ਆਪਣੀ ਸਰਕਾਰ। ਜੀ ਜੀ ਜੀ।
ਇੱਥੇ ਬੈਠੇ ਜਿਹੜੇ ਟੀਮ ਆ ਗਈਆਂ, ਲਿਸਟਾਂ ਬਣ ਗਈਆਂ, ਸਭ ਕੁਝ ਕੀਤਾ। ਮੈਂ ਅਕਾਊਂਟੈਂਟ ਨੂੰ ਬੁਲਾਇਆ, ਮੈਂ ਕਿਹਾ ਅਕਾਊਂਟ ਨੂੰ, ਮੈਂ ਕਿਹਾ ਵੀ ਚੈੱਕ ਕੱਟੋ ਸਾਰਿਆਂ ਦੇ ਬਾਈ ਨੇਮ ਚੈੱਕ ਕੱਟੋ। ਮੈਂ ਖੁਦ ਗਿਆ ਗੁਰਦੁਆਰਾ ਸਾਹਿਬ ਜਾ ਕੇ, 24 ਫੈਮਿਲੀ ਸੀਗੀਆਂ, ਸਾਰੀਆਂ ਬੁਲਾਈਆਂ।
ਹੂੰ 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 ਹੂੰ
110 ਏਕੜ ਜਗ੍ਹਾ ਸੀ। ਅਸੀਂ ਕਿਸੇ ਨੂੰ 30 ਏਕੜ, ਕਿਸੇ ਨੂੰ 25, ਕਿਸੇ ਨੂੰ 22, ਕਿਸੇ ਨੂੰ 20 ਏਕੜ, ਜਿਹਦੀ 8 ਏਕੜ ਸੀ ਉਹਨੂੰ 20,000 ਦੇ ਦਿੱਤਾ ਏਕੜ ਦਾ। ਸੋ ਸਾਰਾ ਭੁਗਤਾਨ ਕਰ ਦਿੱਤਾ ਉਸੇ ਵੇਲੇ। ਸੋ ਇਹ ਖਰਚੇ ਕਈ ਵਾਰੀ ਆਪਣੇ ਆਪ ਅਚਨਚੇਤ ਵੀ ਆ ਜਾਂਦੇ ਨੇ, ਲੇਕਿਨ ਇਹ ਸਾਨੂੰ ਤਸੱਲੀ ਹੋ ਗਈ ਕਿ ਕਿਸੇ ਬੰਦੇ ਨੇ ਸੁਸਾਈਡ ਨਹੀਂ ਕੀਤਾ ਔਰ ਹਰ ਬੰਦੇ ਨੂੰ ਚਲੋ ਜੇ ਉਹਨਾਂ ਨੇ 50,000 ਕਮਾਉਣਾ ਸੀ ਤਾਂ 30 ਦਾ ਮਿਲ ਗਿਆ ਨਾ ਉਹਨਾਂ ਨੂੰ, ਤੇ ਉਹਦੇ ਨਾਲ ਚਲੋ ਉਹਨਾਂ ਹੋ ਗਿਆ ਕਿ ਅਸੀਂ ਉਹਨਾਂ ਨੂੰ ਮਤਲਬ ਕਿ ਇਮੀਡੀਏਟਲੀ ਰਿਲੀਫ ਦੇ ਦਿੱਤਾ ਉਹਨਾਂ ਨੂੰ, ਉਹਨਾਂ ਨੂੰ ਹੌਸਲਾ ਹੋ ਗਿਆ ਕਿ ਨਹੀਂ, ਕੁਛ ਤਾਂ ਸਾਡੇ ਕੋਲ ਹੈ ਨਾ।
ਹੂੰ ਹੂੰ। ਹਾਂ ਯਾਰ। ਹੂੰ। ਹਾਂਜੀ ਹਾਂਜੀ। ਇਹਦੇ ਵਿੱਚ 2.5 ਕਰੋੜ ਤੁਸੀਂ ਰੱਖਤਾ ਬਜਟ, ਉਹ ਚੱਲ ਰਿਹਾ।
2.5 ਮੈਂ ਕਿਹਾ ਉਹ ਤਾਂ ਖਰਚਾ ਹੋ ਰਿਹਾ ਜੀ, ਉਹ ਸਾਡਾ ਆਲਰੇਡੀ ਅਕਾਊਂਟ 'ਚ ਪਿਆ ਹੋਇਆ, ਖਰਚਾ ਜਾਈ ਜਾ ਰਿਹਾ।
ਹੋ ਰਿਹਾ, ਹਾਂ। ਤੇ ਅੱਗੇ ਜਿਹੜੇ ਮਕਾਨਾਂ ਦੇ ਵੱਖਰੇ ਹੈ, ਤੇ ਇਸ ਤੋਂ ਬਾਅਦ ਜੋ ਵੀ ਆਏਗਾ ਉਹ ਤੋਂ।
ਉਹ ਵੱਖਰਾ ਹੋਏਗਾ। ਉਹ ਦੇਖੋ, ਉਹ ਅਸੀਂ ਐਸਟੀਮੇਟ ਲਾਵਾਂਗੇ, ਸਾਡੇ ਬਜਟ ਬਣਨਗੇ। ਹਾਂ, ਇਹਦੇ 'ਚ ਇੱਕ ਜ਼ਰੂਰ ਹੈ ਕਿ ਮੈਨੂੰ ਕਾਫੀ ਸਾਡੇ NRI ਭੈਣਾਂ ਭਰਾਵਾਂ ਨੇ ਮੈਨੂੰ ਕੰਟੈਕਟ ਕੀਤਾ, ਬਲਕਿ ਕਈਆਂ ਨੇ ਤਾਂ ਉੱਥੇ ਪੈਸਾ ਇਕੱਠਾ ਵੀ ਕੀਤਾ।
ਜੀ। ਜੀ।
ਮੈਂ ਇਹ ਵੀ ਅਪੀਲ ਕੀਤੀ ਵੀ ਤੁਸੀਂ ਭਾਈ ਪੈਸਾ ਨਾ ਦਿਓ ਕਿਸੇ ਨੂੰ ਵੀ, ਕਿਉਂਕਿ ਇੱਥੇ ਇਸ ਲਈ ਪੈਸੇ ਦੀ ਬਿਲਕੁਲ ਲੋੜ ਨਹੀਂ ਹੈ।
ਹੂੰ ਹੂੰ
ਪੰਜਾਬ 'ਚ ਇਸ ਸਟੇਜ 'ਤੇ ਕੁਛ ਨਹੀਂ ਚਾਹੀਦਾ, ਨਾ ਸਾਨੂੰ ਰਾਸ਼ਨ ਚਾਹੀਦਾ, ਨਾ ਸਾਨੂੰ ਮੱਛਰਦਾਨੀਆਂ ਚਾਹੀਦੀਆਂ, ਨਾ ਤਰਪਾਲਾਂ ਚਾਹੀਦੀਆਂ, ਸਭ ਕੁਝ ਵਾਧੂ ਫਾਲਤੂ ਪਿਆ ਹੋਇਆ।
ਹੂੰ ਓਕੇ। ਜੀ। ਉਹ ਸਾਰਾ ਕੁਝ ਵਾਧੂ ਹੋ ਗਿਆ ਕਹਿੰਦਾ ਤਾਂ ਸੰਗਤ ਨੇ ਕਰਤਾ। ਹਾਂਜੀ।
ਈਵਨ ਪਸ਼ੂਆਂ ਚਾਰਾ ਸਾਡਾ ਪੂਰਾ ਅਰੇਂਜਮੈਂਟ ਹੈ, ਸਭ ਚੱਲ ਰਿਹਾ ਹੈ, ਹੋਰ ਵੀ ਲੋਕੀ ਦੇ ਰਹੇ ਨੇ ਸਾਰੇ।
ਹਾਂ ਹਾਂ ਬਿਲਕੁਲ। ਹਾਂ ਹਾਂ। ਹੂੰ ਹੂੰ।
ਪਰ ਹੁਣ ਫਿਰ ਵੀ ਲੋਕੀ ਕਦੀ ਯੂਪੀ ਤੋਂ, ਕਦੀ ਉੱਧਰੋਂ, ਕਦੀ ਮਹਾਰਾਸ਼ਟਰ ਤੋਂ, ਕਦੀ ਦਿੱਲੀਓਂ, ਕਦੀ ਹਰਿਆਣੇ ਤੋਂ ਟਰਾਲੀਆਂ ਭਰ ਭਰ ਕੇ ਰਾਸ਼ਨ ਭੇਜੀ ਜਾ ਰਹੇ ਆ, ਜਿਹੜਾ ਕਿ ਬੇਕਾਰ ਜਾ ਰਿਹਾ, ਇੱਥੇ ਸਿੱਟਣਾ ਪੈ ਰਿਹਾ।
ਆ ਰਿਹਾ, ਹਾਂਜੀ। ਹੂੰ
ਸੋ ਲੋੜ ਨਹੀਂ ਹੈ ਇਹ ਚੀਜ਼ਾਂ ਦੇਣ ਦੀ। ਪੁੱਛ ਲਓ ਕਿਸੇ ਨੂੰ ਕਿ ਵੀ ਸਾਨੂੰ ਕਿਸ ਚੀਜ਼ ਦੀ ਲੋੜ ਹੈ।
ਹੂੰ ਹੂੰ।
ਹੁਣ ਅਗਲਾ ਦੌਰ ਦਵਾਈਆਂ ਦਾ ਦੌਰ ਹੈ, ਦਵਾਈਆਂ ਕਾਫੀ ਲੱਗਣੀਆਂ ਨੇ।
ਹਾਂ
ਫਿਰ ਅਗਲਾ ਡੀਜ਼ਲ ਪਾਣੀ ਦਾ ਹੈਗਾ, ਡੀਜ਼ਲ ਦਾ ਬੜਾ ਖਰਚਾ ਹੈ।
ਹਾਂ, ਉੱਤਰ ਕਰਨੀ ਆ ਸਵਾਰੀ।
ਸੋ ਇਹ ਜਿਹੜੀਆਂ ਚੀਜ਼ਾਂ ਨੇ, ਆਈਟਮਾਂ ਜਿਹੜੀਆਂ ਅਸੀਂ ਸਾਰੀਆਂ ਆਪਣਾ ਅਕਾਊਂਟ ਕੀਤੀਆਂ ਹੋਈਆਂ ਨੇ।
ਇੱਕ NRI ਦੀ ਦੱਸ ਰਹੇ ਸੀ ਤੁਸੀਂ ਕੁਛ।
ਸੋ NRI ਨੇ ਮੈਨੂੰ ਕਿਹਾ ਇਸ ਤਰ੍ਹਾਂ, ਮੈਂ ਕਿਹਾ ਯਾਰ ਪੈਸਾ ਨਾ ਦਿਓ ਕਿਸੇ ਨੂੰ ਵੀ, ਨਾ ਕਰੋ, ਤੁਸੀਂ ਇਕੱਠਾ ਰੱਖੋ, ਤੁਹਾਨੂੰ ਮੈਂ ਸੇਵਾਵਾਂ ਦੇਵਾਂਗਾ।
ਹੂੰ। ਓਕੇ।
ਤੇ ਕਿਉਂਕਿ ਮੈਂ ਕਹਿੰਦੇ ਤੁਸੀਂ ਲੈਂਦੇ ਨਹੀਂ ਪੈਸਾ, ਅਸੀਂ ਕੀ ਕਰੀਏ? ਮੈਂ ਕਿਹਾ ਮੈਂ ਤੁਹਾਨੂੰ ਪਲੇਟਫਾਰਮ ਦਿਆਂਗਾ।
ਹੂੰ ਹੂੰ
ਹੁਣ ਪਲੇਟਫਾਰਮ ਰਵੇਲ ਸਿੰਘ ਜੀ ਨੇ ਦਿੱਤਾ ਉਹਨਾਂ ਨੂੰ ਮੈਂ ਕਿ ਸਰਬੱਤ ਦਾ ਭਲਾ ਤੁਹਾਡਾ ਪਲੇਟਫਾਰਮ ਹੈ, ਤੁਸੀਂ ਪੈਸਾ ਖਰਚਣਾ, ਮੇਰੇ ਕੋਲ ਅੱਗੇ ਸਕੋਪ ਵਰਕ ਹੈਗਾ ਕਿ ਮੈਂ ਕਿੰਨੇ ਘਰ ਬਣਾਉਣੇ ਨੇ।
ਹੂੰ। ਜੀ। ਹਾਂ।
ਸਪੋਜ਼ ਮੈਂ 1000 ਘਰ ਬਣਾਉਣਾ ਤੇ ਤੁਹਾਨੂੰ ਮੈਂ ਕਹਾਂਗਾ ਭਾਈ ਤੁਸੀਂ ਬਾਹਰ ਬੈਠੇ ਹੋ, ਆ ਜਾਓ, ਆਹ 10 ਘਰ ਤੁਸੀਂ ਬਣਾ ਦਿਓ, ਇਹ 20 ਘਰ ਤੁਸੀਂ ਬਣਾ ਦਿਓ, ਅੱਛੇ ਬੰਦੇ ਹੋਰ ਨੇ 50 ਘਰ ਬਣਾ ਦਿਓ।
ਹੂੰ ਹੂੰ ਹੂੰ। ਹਾਂ। ਹੂੰ ਹੂੰ
ਤੇ ਉਹ 50 ਘਰ ਦਾ ਕੀ ਹੈ ਕਿ ਜਿਹੜੇ ਠੇਕੇ ਕੋਲ ਠੇਕੇਦਾਰ ਦਿੱਤਾ ਆਪਾਂ ਸਾਰਾ ਨਾ ਠੇਕਾ ਦਿੱਤਾ, ਉਹਨਾਂ ਨੇ ਸਾਰਾ ਪੈਸਾ ਜਿਹੜਾ ਉਹ ਠੇਕੇਦਾਰ ਨੂੰ ਭੇਜਣਾ, ਨਿਗਰਾਨੀ ਅਸੀਂ ਕਰਾਂਗੇ।
ਹੂੰ।
ਸੋ ਵਿਚੋਲਾ ਨਹੀਂ ਕਰਾਂਗੇ ਆਪਾਂ, ਅਸੀਂ ਪੈਸਾ ਨਹੀਂ ਲਵਾਂਗੇ ਉਹਨਾਂ ਕੋਲੋਂ, ਨਾ ਉੱਧਰੋਂ ਨਾ ਇੱਧਰੋਂ ਪੈਸਾ ਨਹੀਂ ਲਵਾਂਗੇ, ਲੇਕਿਨ ਸਾਡੀਆਂ ਟੀਮਾਂ ਜਿੰਨੀਆਂ ਬਣੀਆਂ ਹੋਈਆਂ ਨੇ ਉਹ ਨਿਗਰਾਨੀ ਕਰਨਗੀਆਂ ਕਿ ਜਿਹੜਾ ਪੈਸਾ ਤੁਸੀਂ ਭੇਜ ਰਹੇ ਹੋ ਕਿਹੜੇ ਮਕਾਨ 'ਤੇ ਲੱਗ ਰਿਹਾ, ਕਿੱਦਾਂ ਲੱਗ ਰਿਹਾ, ਠੀਕ ਠਾਕ ਲੱਗ ਰਿਹਾ।
ਓਕੇ ਓਕੇ। ਹੂੰ। ਓਕੇ ਓਕੇ, ਠੀਕ। ਓਕੇ। ਆਪਣੇ ਟਰਸਟ ਵੱਲੋਂ ਤਾਂ ਕੰਮ ਚੱਲ ਹੀ ਰਿਹਾ, ਉਹ ਜੇ ਕਰਨਾ ਚਾਹਣ ਤਾਂ।
ਸਾਡਾ ਚੱਲ ਰਿਹਾ ਨਹੀਂ ਚਾਹਣਗੇ ਜੀ ਉਹ, ਨਹੀਂ ਸਾਨੂੰ ਲੋੜ ਪੈਣੀ ਹੈ ਜੀ, ਕਿਉਂਕਿ ਇਕੱਲਾ ਮੈਂ ਵੀ ਨਹੀਂ ਕਰ ਸਕਦਾ।
ਹਾਂ, ਚਾਹਣ। ਓਕੇ, ਅੱਛਾ ਜੀ।
ਅਗਰ ਸਾਨੂੰ 10,000 ਘਰ ਬਣਾਉਣਾ ਪਏਗਾ ਤਾਂ ਮੈਂ ਨਹੀਂ ਬਣਾ ਪਾਵਾਂਗਾ, ਠੀਕ ਹੈ, ਮੇਰੀ ਵੀ ਇੱਕ ਲਿਮੀਟੇਸ਼ਨ ਹੈ ਨਾ ਜੀ।
ਅੱਛਾ। ਹਾਂ, ਬਿਲਕੁਲ ਬਿਲਕੁਲ, ਬਹੁਤ ਵਧੀਆ। ਹਾਂਜੀ, ਹਾਂ ਜੀ ਜੀ ਜੀ।
ਤੇ ਇਸ ਲਈ ਮੈਂ ਤਾਂ ਮੰਗ ਕੀਤੀ ਹੈ ਵੀ ਤੁਸੀਂ ਆਓ, ਕਿਉਂਕਿ ਦੇਖੋ ਹਰ ਜਿੰਨਾ ਬੰਦਾ NRI ਬੈਠਾ ਹੈ,
ਓਕੇ ਓਕੇ। ਆਓ। ਰਿਸਪੌਂਸ ਫਿਰ ਠੀਕ ਹੈ ਉਹਨਾਂ ਵੱਲੋਂ?
ਬਹੁਤ ਅੱਛਾ ਰਿਸਪੌਂਸ ਹੈ। ਦੇਖੋ ਬਾਹਰ ਬੈਠੇ ਅਮਰੀਕਾ, ਕੈਨੇਡਾ ਬੈਠੇ ਨੇ, ਯੂਰਪ ਬੈਠੇ ਹੈ, ਆਸਟ੍ਰੇਲੀਆ, ਨਿਊਜ਼ੀਲੈਂਡ, ਦੇਖੋ ਉਹਨਾਂ ਦਾ ਦਿਲ ਤੇ ਧੜਕਦਾ ਨਾ, ਦਿਲ ਧੜਕਦਾ ਪੰਜਾਬ ਲਈ, ਧੜਕਦਾ।
ਓਕੇ। ਹੂੰ। ਤੁਹਾਡੇ ਦੁਬਈ ਵੀ ਬੈਠੇ ਹੈ। ਹਾਂ, ਬਿਲਕੁਲ ਬਿਲਕੁਲ। ਦਿਲ ਤਾਂ ਪੰਜਾਬ 'ਚ ਹੀ ਧੜਕਦਾ, ਹਾਂ ਬਿਲਕੁਲ।
ਔਰ ਇੰਨਾ ਦੁੱਖ ਹੈ ਮੈਨੂੰ, ਫੋਨ ਤੇ ਫੋਨ, ਹੁਣ ਓਬਰਾਏ ਸਾਹਿਬ ਹੁਣ ਦੱਸੋ ਹੁਣ ਕੀ ਹਾਲਤ ਹੈ, ਹੁਣ ਕੀ ਹਾਲਤ ਹੈ, ਕੀ ਚਾਹੀਦਾ ਹੈ।
ਹਾਂ। ਜੀ।
ਮੈਂ ਕਿਹਾ ਯਾਰ ਹੁਣ ਕੁਛ ਨਹੀਂ ਚਾਹੀਦਾ, ਜਦੋਂ ਚਾਹੀਦਾ ਹੋਏਗਾ ਤੁਹਾਨੂੰ ਦੱਸਾਂਗੇ, ਤੁਸੀਂ ਉਹਦੇ ਲਈ ਤਿਆਰ ਰਹੋ।
ਹੂੰ ਹੂੰ ਹੂੰ। ਜੀ।
ਉਹ ਸਾਨੂੰ ਅੱਜ ਤੋਂ 2-3 ਮਹੀਨੇ ਬਾਅਦ ਲੋੜ ਪੈਣੀ ਹੈ, ਜਦੋਂ ਪਾਣੀ ਉਤਰ ਗਏ, ਸਾਰਾ ਸਰਵੇ ਹੋ ਗਿਆ, ਉਸ ਤੋਂ ਬਾਅਦ ਸਾਨੂੰ ਲੋੜ ਪਏਗੀ, ਫਿਰ ਤੁਹਾਨੂੰ ਦੱਸਾਂਗੇ ਭਾਈ ਆਓ ਤੁਸੀਂ ਲੈ ਲਓ।
ਹਾਂ ਬਿਲਕੁਲ। ਹੂੰ ਹੂੰ।
ਪੰਜਾਬ ਜਾ ਘਰ ਲੈ ਲਓ, ਬਣਾਓ, ਤੇ ਉਹਨਾਂ ਨੂੰ ਵੀ ਤਸੱਲੀ ਹੋਏਗੀ ਵੀ ਠੀਕ ਹੈ ਯਾਰ, ਸਾਡਾ ਪੈਸਾ ਇੱਥੇ ਲੱਗ ਰਿਹਾ। ਫਿਰ ਜਿੰਨੇ ਘਰ ਬਣਨਗੇ, ਜਿਸ ਤਰ੍ਹਾਂ ਸਪੋਜ਼ ਇੱਕ ਪਿੰਡ ਦੇ ਵਿੱਚ ਕਿਸੇ ਨੇ ਲੈ ਲਏ ਵੀ 20 ਘਰ ਸਾਡੇ ਆ, ਉਹ ਜਿਹੜੇ 20 ਘਰ ਬਣਨੇ, ਉਹਦੇ ਬਾਹਰ ਪਲੇਟਾਂ ਲੱਗ ਜਾਣੀਆਂ।
ਹਾਂ ਬਿਲਕੁਲ।
ਵੱਡੀ ਬੋਰਡ ਲੱਗ ਜਾਣਾ ਉੱਥੇ ਕਿ ਇਹ ਜਿਹੜੇ ਘਰ ਬਣਾਏ ਗਏ ਜਾਂ ਘਰਾਂ ਦੀ ਮੁਰੰਮਤ ਕੀਤੀ ਗਈ, ਇਹ ਆਸਟ੍ਰੇਲੀਆ ਦੀ ਸਾਧ ਸੰਗਤ ਵੱਲੋਂ ਹੋਈ ਹੈ, ਇਹ ਨਿਊਜ਼ੀਲੈਂਡ ਵੱਲੋਂ ਹੋਈ ਹੈ, ਇਹ ਅਮਰੀਕਾ ਵੱਲੋਂ ਹੋਈ ਹੈ, ਕੈਲੀਫੋਰਨੀਆ ਚ ਵੱਲੋਂ ਹੋਈ ਹੈ, ਜਾਂ ਇਹ ਤੁਹਾਡੀ ਕੈਨੇਡਾ ਦੀ ਸੰਗਤ ਨੇ ਕੀਤਾ। ਇਹ ਮਤਲਬ ਕਿ ਬੜਾ ਓਪਨ ਹੋਣਾ ਚਾਹੀਦਾ ਕੰਮ ਇਹ, ਵੀ ਅਗਰ ਕੋਈ ਬੰਦਾ ਜੇ ਦਾਨ ਪੁੰਨ ਦੇ ਰਿਹਾ ਤੇ ਉਹਨੂੰ ਪਤਾ ਹੋਣਾ ਚਾਹੀਦਾ ਮੇਰਾ ਪੈਸਾ ਕਿੱਥੇ ਲੱਗਿਆ, ਤੇ ਉਹ ਨਜ਼ਰ ਆਏਗਾ ਬਿਲਕੁਲ, ਨਿਊਜ਼ ਵੀ ਆਉਣਗੀਆਂ, ਪੇਪਰਾਂ 'ਚ ਵੀ ਆਏਗਾ, ਸਭ ਕੁਝ ਆਏਗਾ ਵੀ ਆਹ ਸੰਗਤ ਨੇ ਦੇਖੋ ਜੀ ਉੱਥੋਂ ਪੈਸਾ ਭੇਜਿਆ ਤੇ ਆਹ 50 ਘਰ ਬਣਾ ਦਿੱਤੇ ਜੀ।
ਕਹਿਣ ਦਾ ਭਾਵ ਕਿ ਵੱਡਾ ਉਤਸ਼ਾਹ ਹੈ ਦਾਨੀਆਂ ਦੇ ਵਿੱਚ ਇੰਟਰਨੈਸ਼ਨਲ ਪੱਧਰ ਤੇ।
ਸਾਰਿਆਂ 'ਚ ਹੈ ਜੀ ਉਤਸ਼ਾਹ, ਪਹਿਲਾਂ ਵੀ ਸੀਗਾ। ਦੇਖੋ, ਕਦੀ ਵੀ ਕੋਈ ਇਹੋ ਜਿਹੀ ਗੱਲ ਹੋਈ ਹੈ, ਚਾਹੇ ਉਹ ਪਾਣੀ ਆ ਗਏ, ਚਾਹੇ ਉਹ ਕਰੋਨਾ 'ਚ, ਕਰੋਨਾ ਸਾਰਿਆਂ ਨੇ ਕੰਮ ਕੀਤਾ।
ਹਾਂ ਬਿਲਕੁਲ।
ਅਸੀਂ ਟਰਸਟ ਨੇ ਤਾਂ ਮੇਰਾ ਖਿਆਲ ਹੈ ਅਸੀਂ 30-35 ਕਰੋੜ ਰੁਪਏ ਲਾਇਆ ਹੋਣਾ ਉਸ ਤੇ।
ਹਾਂ ਬਿਲਕੁਲ।
ਸਾਡਾ ਲੱਗਾ ਪੈਸਾ, ਕਿਉਂਕਿ ਸਾਰਾ ਪੰਜਾਬ ਕਵਰ ਕੀਤਾ ਨਾਲ। ਪੰਜਾਬ ਕੱਲਾ ਕਰਨ ਦੇ ਬਾਅਦ ਅਸੀਂ ਫਿਰ ਹਿਮਾਚਲ ਵੀ ਕਵਰ ਕੀਤਾ, J&K ਵੀ ਕਵਰ ਕੀਤਾ, ਹਰਿਆਣਾ ਵੀ ਕਵਰ ਕੀਤਾ ਸਾਰਾ ਉਸ ਟਾਈਮ ਦੇ ਉੱਤੇ। ਸੋ ਉਦੋਂ ਵੀ ਸਾਡਾ ਬੜਾ ਸਾਥ ਦਿੱਤਾ ਉਹਨਾਂ ਨੇ ਸਾਰਿਆਂ ਨੇ। ਉਹ ਬਲਕਿ ਕਈ ਤਾਂ ਉੱਥੋਂ ਇੱਥੇ ਆਏ, ਇੱਥੇ ਆ ਕੇ ਉਹਨਾਂ ਨੇ ਰਹਿ ਕੇ ਵੀ ਉਹਨਾਂ ਨੇ ਕੰਮ ਕੀਤਾ। ਸੋ ਸਾਨੂੰ ਬਹੁਤ ਉਮੀਦ ਹੈ, ਬਹੁਤ ਆਸ ਹੈਗੀ ਹੈ ਸਾਡੇ NRI ਭਰਾਵਾਂ ਤੇ ਕਿ ਇਹ ਹੈ ਤਾਂ ਪੰਜਾਬੀ। ਮੈਂ ਤੇ ਉਹਨਾਂ ਨੂੰ ਕਹਿੰਦਾ ਹੁੰਦਾ, ਯਾਰ ਤੁਸੀਂ ਇੱਥੋਂ ਲੈ ਕੇ ਕੀ ਗਏ ਸੀ? ਉੱਥੇ ਜਾ ਕੇ ਅਸੀਂ ਦੇਖੋ, ਘਰੋਂ ਤਾਂ ਅਸੀਂ ਐਦਾਂ ਹੀ ਗਏ ਸੀ ਨਾ, ਕੁਛ ਕੁਛ ਪੈਸਾ ਲੈ ਕੇ ਗਏ, ਥੋੜ੍ਹਾ ਬਹੁਤਾ, 20, 50, 100 ਡਾਲਰ ਬਸ, ਇਹਦੇ ਉੱਤੇ ਹੈ ਨਹੀਂ ਸੀਗਾ।
ਟੱਚ ਹਾਂ ਬਿਲਕੁਲ।
ਤੇ ਅੱਜ ਅਸੀਂ ਅਰਬਾਂ 'ਚ ਖੇਲਦੇ ਪਏ ਹਾਂ।
ਹਾਂ ਹਾਂ
ਤੇ ਸਾਨੂੰ ਆਪਣਾ ਆਪਣਾ ਡਿਸਟ੍ਰਿਕਟ, ਆਪਣਾ ਪਿੰਡ, ਆਪਣਾ ਡਿਸਟ੍ਰਿਕਟ, ਆਪਣੀ ਸਟੇਟ, ਜ਼ਰੂਰੀ ਨਹੀਂ ਕਿ ਸਾਡਾ ਪਿੰਡ 'ਚ ਕੁਝ ਨਹੀਂ ਵਿਗੜਿਆ, ਸਾਡੇ ਡਿਸਟ੍ਰਿਕਟ 'ਚ ਕੁਝ ਨਹੀਂ ਵਿਗੜਿਆ, ਅਸੀਂ ਫਿਰ ਹੈਲਪ ਕਰੀਏ ਦੂਸਰੇ ਡਿਸਟ੍ਰਿਕਟ ਦੀ, ਉਹ ਵੀ ਤਾਂ ਪੰਜਾਬ ਤੇ ਆਪਣੇ ਹੀ ਆ ਸਾਰਾ।
ਹਾਂ ਬਿਲਕੁਲ।
ਮੇਰੀ ਤਾਂ ਇਹੀ ਅਪੀਲ ਹੁੰਦੀ ਸਾਰੇ ਕਿ ਅਸੀਂ ਰਲ ਮਿਲ ਕੇ ਕਰਾਂਗੇ ਤੇ ਇਹ ਜਿਹੜੀ ਮੁਸ਼ਕਲ ਦੀ ਘੜੀ ਆਈ ਹੈ, ਆਪਾਂ ਇਹਦੇ ਨੂੰ ਨਜਿੱਠ ਲਵਾਂਗੇ ਜੀ।
ਓਬਰਾਏ ਸਾਹਿਬ, ਇਹ ਤੇ ਹੋ ਗਿਆ ਆਫਤ ਨਾਲ ਤੁਹਾਡਾ ਕਿਵੇਂ ਜੂਝੇ ਤੁਸੀਂ, ਹੈ ਨਾ, ਹੋਣ ਵਾਲੇ ਪ੍ਰੋਗਰਾਮ ਦੇ ਵਿੱਚ, ਕਰੋਨਾ ਦੇ ਵਿੱਚ ਵੀ। ਖੈਰ ਡਾਕਟਰ ਸਾਹਿਬ, ਚੈਨਲ ਲਈ ਤੁਸੀਂ ਵਕਤ ਦਿੱਤਾ।
ਸਤਿ ਸ਼੍ਰੀ ਅਕਾਲ, thank you very much ਜੀ।
E-Mission Punjabi.